ਛੋਟੇ ਅਤੇ ਘੱਟ ਜ਼ਮੀਨ ਵਾਲੇ ਕਿਸਾਨਾਂ ਦਾ ਆਰਥਿਕ ਵਿਕਾਸ ਬਹੁਤ ਜ਼ਰੂਰੀ ਹੈ। ਸੀਮਤ ਸਾਧਨ ਅਤੇ ਘੱਟ ਖੇਤੀਬਾੜੀ ਸਹੂਲਤਾਂ ਹੋਣ ਕਰਕੇ ਛੋਟੇ ਕਿਸਾਨਾਂ ਨੂੰ ਖੇਤੀਬਾੜੀ ਵਿੱਚ ਮਿਹਨਤ ਜ਼ਿਆਦਾ ਕਰਨੀ ਪੈਂਦੀ ਏ ਅਤੇ ਖੇਤੀ ਆਮਦਨ ਵਿੱਚ ਜ਼ਿਆਦਾ ਵਾਧਾ ਪ੍ਰਾਪਤ ਨਹੀਂ ਹੁੰਦਾ। ਇਸ ਲਈ ਛੋਟੇ ਅਤੇ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਕੁਝ ਅਜਿਹੀਆਂ ਖੇਤੀ ਤਕਨੀਕਾਂ ਦੀ ਵਰਤੋਂ ਕਰਨ ਦੀ ਲੋੜ ਹੈ, ਜਿਸ ਨਾਲ ਉਹ ਘੱਟ ਜ਼ਮੀਨ ਤੋਂ ਵਧੇਰੇ ਮੁਨਾਫਾ ਲੈ ਸਕਣ।
ਕਿਸਾਨ ਵੀਰੋ, ਮੈਂ ਡਾਕਟਰ ਨਰਿੰਦਰਪਾਲ ਸਿੰਘ, ਫਾਰਮ ਸਲਾਹਕਾਰ ਸੇਵਾ ਕੇਂਦਰ ਅੰਮ੍ਰਿਤਸਰ, KVK Amritsar ਵਿਖੇ ਸੇਵਾ ਨਿਭਾ ਰਿਹਾ ਹਾਂ। ਕਿਸਾਨ ਵੀਰੋ, ਮੈਂ ਅੱਜ ਤੁਹਾਡੇ ਨਾਲ ਛੋਟੀ ਕਿਸਾਨੀ ਬਾਰੇ ਕੁਝ ਜਿਹੜੇ ਆਪਣੇ ਵਿਚਾਰ ਆ ਉਹ ਸਾਂਝੇ ਕਰਨ ਜਾ ਰਿਹਾ ਹਾਂ। ਪੰਜਾਬ ਦੇ ਵਿੱਚ ਜਿਹੜੇ ਛੋਟੇ ਕਿਸਾਨ ਨੇ, ਇਹ ਜ਼ਿਆਦਾਤਰ ਇਹ ਸੋਚਦੇ ਨੇ ਕਿ ਸਾਡੀ ਜਿਹੜੀ ਆ ਆਮਦਨ ਬਹੁਤ ਘੱਟ ਆ, ਸਾਡਾ ਜਿਹੜਾ ਵਾ ਗੁਜ਼ਾਰਾ ਜਿਹੜਾ ਵਾ ਉਹ ਨਹੀਂ ਹੋ ਰਿਹਾ, ਜਿਹਦੇ ਕਰਕੇ ਛੋਟੇ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਤਣਾਅ, ਜਿਹੜਾ ਤਣਾਅ ਭਰਪੂਰ ਵਾਤਾਵਰਨ ਆ ਪਰਿਵਾਰਾਂ ਦੇ ਵਿੱਚ, ਉਹ ਬਣ ਰਿਹਾ ਹੈ। ਇਸ ਤਣਾਅ ਨੂੰ ਕਿਵੇਂ ਘੱਟ ਕੀਤਾ ਜਾਵੇ, ਕਿਵੇਂ ਆਪਣੀ ਜਿਹੜੀ ਆ ਆਮਦਨ ਵਧਾਈ ਜਾਵੇ? ਛੋਟੇ ਕਿਸਾਨਾਂ ਨੂੰ, ਸਾਡੇ ਕਿਸਾਨ ਵੀਰਾਂ ਨੂੰ ਇਹ ਚਾਹੀਦਾ ਸਭ ਤੋਂ ਪਹਿਲਾਂ ਕਿ ਸਾਡੀ ਜਿਹੜੀ ਆਮਦਨ ਆ, ਆਮਦਨ ਸਾਡੀ ਉਪਜ, ਸਾਡੇ ਉਤਪਾਦਨ 'ਤੇ ਨਿਰਭਰ ਕਰਦੀ ਆ। ਸਾਡੀ ਉਪਜ ਅਤੇ ਸਾਡਾ ਜਿਹੜਾ ਉਤਪਾਦਨ ਆ, ਇਹਦੇ ਵਿੱਚ ਕੋਈ ਕਮੀ ਨਹੀਂ ਗੀ। ਪੰਜਾਬ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਵੱਖ-ਵੱਖ ਤਕਨੀਕਾਂ ਜਿਹੜੀਆਂ ਹਰ ਸਾਲ ਵਿਕਸਿਤ ਕੀਤੀਆਂ ਜਾਂਦੀਆਂ, ਜਿਹਦੇ ਨਾਲ ਸਾਡੀਆਂ ਜਿਹੜੀਆਂ ਫਸਲਾਂ, ਸਾਡੇ ਜਿਹੜੀਆਂ ਸਹਾਇਕ ਜਿਹੜੇ ਕਿੱਤੇ ਆ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਪ੍ਰੋਸੈਸਿੰਗ ਆ, ਵੈਲਿਊ ਐਡੀਸ਼ਨ ਆ, ਹਰ ਸਾਲ ਜਿਹੜੀ ਆ ਨਵੀਂ ਟੈਕਨੋਲੋਜੀ ਜਿਹੜੀ ਆ ਉਹ ਆਉਂਦੀ ਆ, ਜਿਹਨੂੰ ਜੇ ਅਸੀਂ ਅਪਣਾਈਏ ਤੇ ਅਸੀਂ ਜਿਹੜੀ ਸਾਡਾ ਉਤਪਾਦਨ ਆ ਉਹ ਹਰ ਜਗ੍ਹਾ ਹਰ ਥਾਂ 'ਤੇ ਵਧਾ ਸਕਦੇ ਹਾਂ। ਪਰ ਉਤਪਾਦਨ ਜਿਹੜਾ ਵਾ ਸਿਰਫ ਵਧਣ ਦੇ ਨਾਲ ਨਾਲ ਸਾਡੇ ਜਿਹੜੇ ਛੋਟੇ ਕਿਸਾਨ ਆ, ਇਹਨਾਂ ਦਾ ਫਾਇਦਾ ਨਹੀਂ ਹੁੰਦਾ। ਉਹਦਾ ਕਾਰਨ ਇਹ ਆ ਕਿ ਸਾਡਾ ਜਿਹੜੇ ਛੋਟੇ ਕਿਸਾਨ ਆ, ਉਹਨਾਂ ਦਾ ਉਤਪਾਦਨ ਜਿਹੜਾ ਵਾ ਉਹ ਬਾਕੀ ਜਿਹੜੇ ਵੱਡੇ ਕਿਸਾਨਾਂ ਉਹਨਾਂ ਦੇ ਮੁਕਾਬਲੇ ਦੇ ਵਿੱਚ ਬਹੁਤ ਥੋੜ੍ਹਾ ਹੁੰਦਾ, ਜਿਹਦੇ ਕਰਕੇ ਉਹ ਜਿਹੜਾ ਵਾ ਉਹਨਾਂ ਦੀ ਕਮਾਈ ਜਿਹੜੀ ਆ ਉਨੀ ਜ਼ਿਆਦਾ ਨਹੀਂ ਹੁੰਦੀ। ਪਰ ਜਿਹੜੇ ਖਰਚੇ ਆ, ਖਰਚੇ ਛੋਟੇ ਕਿਸਾਨਾਂ ਦੇ ਜਿਹੜੇ ਆ ਉਹ ਜਿਹੜੇ ਜੀਵਨ ਨਿਰਵਾਹ ਲਈ ਉਹ ਸਾਰਿਆਂ ਦੇ ਬਰਾਬਰ ਦੇ ਆ। ਸਾਨੂੰ ਵੀ ਜਿਹੜੇ ਛੋਟੇ ਕਿਸਾਨ ਆ, ਉਹਨਾਂ ਦਾ ਵੀ ਦਿਲ ਕਰਦਾ ਕਿ ਸਾਡੇ ਜਿਹੜੇ ਬੱਚੇ ਆ ਇਹ ਵਧੀਆ ਸਕੂਲਾਂ ਦੇ ਵਿੱਚ ਪੜ੍ਹਨ, ਸਾਨੂੰ ਵੀ ਵਧੀਆ ਸਹੂਲਤਾਂ, ਸਿਹਤ ਸਹੂਲਤਾਂ ਮਿਲਣ।
ਇਸ ਲਈ ਸਭ ਤੋਂ ਪਹਿਲਾਂ ਜਿਹੜਾ ਛੋਟੇ ਕਿਸਾਨਾਂ ਨੂੰ ਇਹ ਚਾਹੀਦਾ ਕਿ ਜੋ ਕੁਝ ਜਿਹੜਾ ਵਾ ਅਸੀਂ ਆਪਣੇ ਫਾਰਮ ਤੋਂ ਲੈ ਸਕਦੇ ਹਾਂ, ਉਹਦੇ ਲਈ ਜਿਹੜਾ ਵਾ ਸਾਨੂੰ ਜਿਹੜਾ ਵਾ ਮਾਰਕੀਟ ਦੇ ਵਿੱਚ ਜਾ ਕੇ ਖਰਚਾ ਨਾ ਕਰਨਾ ਪਵੇ। ਇਹਦੇ ਲਈ ਜਿਹੜਾ ਵਾ ਦੋਹਰਾ ਫਾਇਦਾ ਹੋਊਗਾ। ਜੇ ਅਸੀਂ ਮਾਰਕੀਟ ਦੇ ਵਿੱਚੋਂ ਕੋਈ ਚੀਜ਼ ਜਿਹੜੀ ਆ ਲੈਣ ਜਾ ਰਹੇ ਹਾਂ ਤੇ ਕਿਸਾਨ ਜਿਹੜਾ ਵਾ ਇੱਕ ਮਾਰਕੀਟ ਦੇ ਵਿੱਚ ਚੀਜ਼ ਜਾ ਕੇ ਜਿਹੜੀ ਆ ਵੇਚ ਰਿਹਾ, ਜਿੱਦਾਂ ਦੁੱਧ ਹੀ ਆ, ਮੰਨ ਲਓ ਕਿਸਾਨ ਜਿਹੜਾ ਵਾ ਦੁੱਧ ਜਿਹੜਾ ਵਾ ਇੱਕ ਜਿਹੜਾ ਵਾ ਲੀਟਰ ਜਿਹੜਾ ਵਾ ਮਾਰਕੀਟ ਦੇ ਵਿੱਚ 22 ਜਾਂ 25 ਰੁਪਏ ਦਾ ਜਿਹੜਾ ਵਾ ਵੇਚ ਰਿਹਾ ਵਾ, ਪਰ ਜੇ ਉਹਨੇ ਖਰੀਦਣਾ ਹੋਏ ਤੇ ਉਹੀ ਦੁੱਧ ਜਿਹੜਾ ਵਾ 50 ਰੁਪਏ ਜਾਂ 40 ਰੁਪਏ ਦਾ ਜਿਹੜਾ ਵਾ ਉਹ ਲੈ ਕੇ ਆਉਂਦਾ ਵਾ। ਜੇ ਇਹੋ ਹੀ ਜਿਹੜਾ ਦੁੱਧ ਆ ਕਿਸਾਨ ਵੀਰ ਆਪਣੇ ਜਿਹੜਾ ਜਿੰਨਾ ਆਪਾਂ ਨੂੰ ਚਾਹੀਦਾ ਵਾ, ਉਹ ਸਾਡਾ ਜਿਹੜਾ ਘਰੇਲੂ ਉਤਪਾਦਨ ਆ ਜਿਹੜਾ ਉਹ ਸਾਡੇ ਜਿਹੜਾ ਵਾ ਫਾਰਮ ਤੋਂ ਹੀ ਪੂਰਾ ਹੋ ਜੇ ਤੇ ਸਾਨੂੰ ਜਿਹੜਾ ਵਾ 50% ਦਾ ਜਿਹੜਾ ਉਹਦੇ 'ਚ ਲਗਭਗ ਜਿਹੜਾ ਵਾ ਉਹ ਫਾਇਦਾ ਘਰੇ ਹੀ ਹੋ ਜਾਂਦਾ। ਦੁੱਧ, ਸਬਜ਼ੀਆਂ, ਇਸੇ ਤਰ੍ਹਾਂ ਫਲ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਿਹੜਾ ਫਲਾਂ ਦਾ ਇੱਕ ਛੋਟਾ ਜਿਹਾ ਜਿਹੜਾ ਮਾਡਲ ਆ, ਜਿਹਦੇ ਵਿੱਚ ਸਾਰਾ ਸਾਲ ਜਿਹੜੇ ਆ ਫਲ ਆਪਾਂ ਜਿਹੜੇ ਆ ਉਹ ਲੈ ਸਕਦੇ ਆ। ਇਹ ਜਿਹੜੀਆਂ ਚੀਜ਼ਾਂ ਵਾ, ਜਿਹੜੀਆਂ ਖੇਤੀਬਾੜੀ ਦੀਆਂ ਚੀਜ਼ਾਂ ਅਸੀਂ ਘਰਾਂ ਦੇ ਵਿੱਚ ਹੀ ਵਰਤੋਂ ਕਰਦੇ ਆ ਤੇ ਬਾਜ਼ਾਰ ਦੇ ਵਿੱਚੋਂ ਮਹਿੰਗੇ ਭਾਅ ਦੀਆਂ ਖਰੀਦਦੇ ਆ, ਇਹ ਸਾਡੀਆਂ ਜਿਹੜੀਆਂ ਛੋਟੇ ਕਿਸਾਨ ਜਿਹੜੇ ਆ ਇਹਨਾਂ ਨੂੰ ਇਸ ਤਰ੍ਹਾਂ ਦੀ ਵਿਉਂਤਬੰਦੀ ਕਰਨੀ ਚਾਹੀਦੀ ਆ ਕਿ ਇਹ ਚੀਜ਼ਾਂ ਜਿਹੜੀਆਂ ਵਾ ਇਹ ਸਾਡੇ ਘਰਾਂ ਦੇ ਵਿੱਚੋਂ ਹੀ ਪੂਰੀਆਂ ਹੋ ਜਾਣ। ਅੱਛਾ, ਜੇਕਰ ਅਸੀਂ ਇੱਕ ਬਗੀਚੀ ਲਾਉਂਦੇ ਆ, ਵੈਜੀਟੇਬਲ ਦਾ ਇੱਕ ਛੋਟਾ ਜਿਹਾ ਕਿਚਨ ਗਾਰਡਨ ਆ, ਸਾਡੇ ਘਰ ਫਲਾਂ ਦੇ ਜਿਹੜੇ ਆ ਬੂਟੇ ਲੱਗੇ ਹੋਏ ਆ, ਸਾਡੇ ਘਰ ਜਿਹੜਾ ਵਾ ਇੱਕ ਦੋ ਪਸ਼ੂ ਜਿਨ੍ਹਾਂ ਤੋਂ ਅਸੀਂ ਜਿਹੜੇ ਆ ਡੰਗਰ ਰੱਖ ਕੇ ਉਹਨਾਂ ਤੋਂ ਦੁੱਧ ਪੈਦਾ ਕਰ ਰਹੇ ਆ, ਇਹਦੇ ਨਾਲ ਸਾਨੂੰ ਜਿਹੜਾ ਵਾ ਨਿਰੰਤਰ ਅਸੀਂ ਇੱਕ ਜਿਹੜਾ ਵਾ ਰੁਝੇਵਾਂ ਜਿਹੜਾ ਉਹ ਪੈਦਾ ਕਰ ਲੈਂਦੇ ਆ ਘਰ ਦੇ ਵਿੱਚ। ਜੇਕਰ ਨਿਰੰਤਰ ਰੁਝੇਵਾਂ ਘਰ ਦੇ ਵਿੱਚ ਪੈਦਾ ਹੋਏ ਤੇ ਡਿਪਰੈਸ਼ਨ ਤੇ ਜਿਹੜਾ ਤਣਾਅ ਆ ਇਹ ਪਰਿਵਾਰ ਦੇ ਵਿੱਚ ਬੜਾ ਘੱਟ ਜਾਂਦਾ। ਛੋਟੇ ਕਿਸਾਨ ਜਿਹੜੇ ਆ ਹੌਲੀ ਹੌਲੀ ਕਿਸਾਨੀ ਛੱਡ ਕੇ ਹੋਰ ਜਿਹੜੇ ਕੰਮ ਆ ਉਹਨਾਂ ਵੱਲ ਵੀ ਵੱਧ ਰਹੇ ਆ। ਕਿਸਾਨੀ ਦੇ ਵਿੱਚ ਇਸ ਤਰ੍ਹਾਂ ਵਾ, ਜੇਕਰ ਸਾਨੂੰ ਵਧੀਆ ਕੰਮ ਜਿਹੜਾ ਹੋਰ ਸਹਾਇਕ ਕਿੱਤਾ ਵਾ ਕੋਈ, ਜੇ ਅਸੀਂ ਕੋਈ ਉਹਨੂੰ ਅਪਣਾ ਸਕਦੇ ਹਾਂ, ਜਾਂ ਜਿਹਨੂੰ ਆਪਾਂ ਇਹ ਕਹਿੰਦੇ ਹਾਂ ਕਿ ਹੁਣ ਆਪਾਂ ਜਿਹੜਾ ਨਵੇਂ ਸਟਾਰਟਅਪ ਜਿਹੜੇ ਆ, ਸਟਾਰਟਅਪ ਕੀ ਆ ਕਿ ਨਵੇਂ ਜਿਹੜੇ ਆ ਸੰਗਠਨ ਜਿਹੜੇ ਆ ਉਹ ਸਾਹਮਣੇ ਆ ਰਹੇ ਆ, ਜਿਵੇਂ ਕਿ ਕੋਈ ਆਟਾ ਬਣਾ ਕੇ ਵੇਚ ਰਿਹਾ, ਕੋਈ ਚਾਵਲ ਜਿਹੜਾ ਵਾ ਚਾਵਲ ਦੀ ਪੈਕਿੰਗ ਕਰਕੇ ਬਾਸਮਤੀ ਦੇ ਚਾਵਲ ਜਿਹੜੇ ਆ ਉਹ ਵੇਚ ਰਿਹਾ, ਕੋਈ ਹਲਦੀ ਵੇਚ ਰਿਹਾ, ਖੁੰਬਾਂ ਦਾ ਕਾਰੋਬਾਰ ਆ, ਸ਼ਹਿਦ ਦਾ ਕਾਰੋਬਾਰ ਆ, ਮੱਕੀ ਆ, ਮੱਕੀ ਜਿਹੜੀ ਆ ਮੱਕੀ ਦੇ ਬਹੁਤ ਤਰ੍ਹਾਂ ਦੇ ਪ੍ਰੋਡਕਟਸ ਨੇ ਜਿਹੜੇ ਕਿ ਹੋਟਲਾਂ ਦੇ ਵਿੱਚ ਜਿਹੜੇ ਵਿਕਦੇ ਆ। ਇਸੇ ਤਰ੍ਹਾਂ ਜਿਹੜੇ ਆ ਹੋਰ ਜਿਹੜੀਆਂ ਮੱਕੀ ਦੀ ਜਿਹੜੀ ਆ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਆ ਪ੍ਰੋਡਕਟਸ ਜਿਹੜੇ ਮੱਕੀ ਜਿਹੜੇ ਆ ਵੱਖ-ਵੱਖ ਤਰ੍ਹਾਂ ਦੀ ਵਰਤੋਂ ਕੀਤੀ ਜਾਂਦੀ ਆ, ਚਾਰੇ ਦੇ ਤੌਰ 'ਤੇ ਮੱਕੀ ਦੀ ਵਰਤੋਂ ਕੀਤੀ ਜਾਂਦੀ ਆ। ਸੋ ਉਹ ਜਿਹੜੀਆਂ ਚੀਜ਼ਾਂ ਵਾ ਉਹ ਸਾਰੀਆਂ ਵੇਖ ਕੇ ਆਪਣਾ ਜਿਹੜਾ ਲੋਕਲ ਮੰਡੀ ਆ, ਜਿੱਦਾਂ ਹੁਣ ਸ਼ਹਿਰ ਆ, ਜੇ ਕੋਈ ਸ਼ਹਿਰ ਦੇ ਲਾਗੇ ਕੋਈ ਜਿਹੜਾ ਵਾ ਮੱਕੀ ਦੇ ਉੱਤੋਂ ਸਿੱਧੀਆਂ ਜਿਹੜੀਆਂ ਛੱਲੀਆਂ ਵਾ, ਛੱਲੀਆਂ ਵੇਚ ਕੇ ਜਾਂ ਗੰਨੇ ਦੇ ਰਸ ਜਿਹੜਾ ਵਾ ਉਹ ਵੇਚ ਕੇ ਵਧੀਆ ਜਿਹੜਾ ਵਾ ਉਹ ਕਮਾਈ ਕਰ ਸਕਦਾ ਵਾ। ਤੇ ਸਾਨੂੰ ਜਿਹੜਾ ਵਾ ਸਾਨੂੰ ਕੋਸ਼ਿਸ਼ ਇਹੋ ਹੀ ਕਰਨੀ ਚਾਹੀਦੀ ਆ ਕਿ ਆਪਣੇ ਆਸ-ਪਾਸ ਜਿਹੜਾ ਵਾ ਉਹ ਆਪਾਂ ਇੱਕ ਨਾ ਛੋਟਾ ਜਿਹਾ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰ ਲਈਏ।
ਮੈਂ ਬਲਜੀਤ ਸਿੰਘ, ਪਿੰਡ ਪੀਰ ਮੁਹੰਮਦ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਤਕਰੀਬਨ ਜੀ ਮੈਂ 2002-3 ਤੋਂ ਸਬਜ਼ੀਆਂ ਦੀ ਖੇਤੀ ਕਰ ਰਿਹਾ ਤੇ ਬਿਲਕੁਲ ਇਹ ਵਧੀਆ ਧੰਦਾ, ਕੋਈ ਮਾੜਾ ਨਹੀਂਗਾ। ਤਕਰੀਬਨ ਅਸੀਂ ਸਰਦੀਆਂ ਦੀ ਸਬਜ਼ੀਆਂ ਤਕਰੀਬਨ ਬੀਜਦੇ ਹਾਂ 2-3 ਕਿੱਲੇ ਤੇ ਗਰਮੀ 'ਚੋਂ ਵੇਂਗਣ ਹੋ ਗਏ, ਜਿਵੇਂ ਵੇਂਗਣ, ਕਰੇਲਾ, ਮੂਲੀ, ਖੀਰਾ, ਇਹ ਚੀਜ਼ਾਂ ਉਗਾਉਣ ਡਏ ਹਾਂ। ਇਹਦੇ ਵਿੱਚ ਮੰਨ ਲਓ ਇੱਕ ਤਾਂ ਸਾਡੇ ਕੋਲ ਜ਼ਮੀਨ ਦੀ ਮੰਨ ਲਓ ਘੱਟ ਏ, 2.5-3 ਏਕੜ ਹੀ ਆ, ਤੇ ਇਹਦੇ ਵਿੱਚ ਇੱਕ ਤਾਂ ਮੰਨ ਲਓ ਰੋਜ਼ ਦੀ ਆਮਦਨ ਹੋ ਜਾਂਦੀ ਸਾਨੂੰ, ਕਿਉਂਕਿ ਜੇਕਰ ਆਪਾਂ ਸਬਜ਼ੀ ਲਾਵਾਂਗੇ, ਇੱਕ ਤਾਂ ਆਪਾਂ ਨੂੰ ਆੜ੍ਹਤ 'ਤੇ ਨਹੀਂ ਜਾਣਾ ਪੈਂਦਾ, ਘਰੇਲੂ ਜੋ ਵੀ ਖਰਚੇ ਤੁਰੀ ਜਾਂਦੇ ਸਾਡੇ। ਗਰਮੀ 'ਚ ਤਾਂ ਤਕਰੀਬਨ ਕਰੇਲਾ, ਬੈਂਗਣ, ਖੀਰਾ, ਇਹ ਸਬਜ਼ੀਆਂ ਲਾਉਣੇ ਆ। ਸਰਦੀਆਂ ਦੇ ਵਿੱਚ ਤਕਰੀਬਨ ਗੋਭੀ ਲਾਈ ਦੀ ਹੈ, ਗੋਭੀ, ਗਾਜਰ, ਪਾਲਕ, ਸਾਗ, ਮੂਲੀ ਵੀ ਲਾ ਲਈ ਦੀ। ਸਭ ਤੋਂ ਪਹਿਲਾਂ ਅਸੀਂ 2003, 2-3 ਤੋਂ ਸ਼ੁਰੂ ਕੀਤਾ ਸੀ, ਤਕਰੀਬਨ 2 ਕਨਾਲ ਤੋਂ। ਜਦੋਂ ਮੰਨ ਲਓ 2 ਕਨਾਲ ਅਸੀਂ ਲਾਈ ਸਬਜ਼ੀ, ਪਹਿਲੀ ਵਾਰ ਲਾਈ ਤੇ ਉਹਦਾ ਬਹੁਤ ਵਧੀਆ ਪ੍ਰੋਫਿਟ ਸਾਨੂੰ ਦਿੱਤਾ ਉਹਨੇ। ਉਹਨੂੰ ਵੇਖ ਕੇ ਫਿਰ ਅਸੀਂ ਹੌਲੀ ਹੌਲੀ 3-4 ਕਨਾਲਾਂ ਕਰਤੀ। ਉਹਦੇ ਪ੍ਰੋਫਿਟ ਨੂੰ ਵੇਖ ਕੇ ਮੰਨ ਲਓ ਪੈਸਾ ਆਉਣ ਲੱਗ ਪਿਆ, ਜਿਵੇਂ ਸਬਜ਼ੀ ਲਾਉਂਦੇ ਮਿਹਨਤ ਕਰਦੇ ਰਹੇ, ਪੈਸਾ ਆਉਣ ਲੱਗ ਪਿਆ। ਹੌਲੀ ਹੌਲੀ ਉਸ ਨੂੰ ਵਧਾ ਕੇ ਤਕਰੀਬਨ 2-2.5 ਕਿੱਲੇ, 3 ਕਿੱਲਿਆਂ ਤੱਕ ਲਾ ਲਈ ਦੀ। ਮੰਡੀਕਰਨ ਜੀ ਅਸੀਂ ਕਰਦੇ ਜੀਰਾ ਤੇ ਮਹੂ ਜ਼ਿਆਦਾਤਰ। ਜੇਕਰ ਜ਼ਿਆਦਾ ਸਬਜ਼ੀ ਹੋਵੇ, ਉਹ ਮੋਗੇ ਲਾਈ ਦੀ ਆ। ਮੋਗਾ ਸਾਡੇ ਕੋਲ ਤਕਰੀਬਨ ਹੈਗਾ 30-32 ਕਿਲੋਮੀਟਰ ਹੈਗਾ ਦੂਰੀ ਤੇ। ਬਾਕੀ ਜ਼ਿਆਦਾਤਰ ਤਾਂ ਇੱਥੇ ਜੀਰੇ ਵਿਕ ਜਾਂਦੀ ਸਬਜ਼ੀ, ਜੀਰੇ ਮੰਡੀ ਦੇ ਵਿੱਚ, ਮਹੂ ਦੇ ਵਿੱਚ ਵੀ ਵਿਕ ਜਾਂਦੀ। ਕਰੇਲਾ ਅਸੀਂ ਲਾਉਣੇ ਆ ਜੀ ਤਕਰੀਬਨ ਫਰਵਰੀ 'ਚ, ਅਪ੍ਰੈਲ ਦੇ ਪਹਿਲੇ ਹਫ਼ਤੇ ਲਹਿਣ ਲੱਗ ਪੈਂਦਾ ਹੈ। 5-6 ਮਹੀਨੇ ਵਧੀਆ ਮੰਨ ਲਓ ਲਹਿ ਜਾਂਦਾ, ਫਿਰ ਸਤੰਬਰ ਦੇ ਵਿੱਚ ਜਾ ਕੇ ਇਹਦਾ ਖਤਮ ਹੁੰਦਾ ਹੈ। ਝਾੜ ਵੀ ਵਧੀਆ ਤੇ ਰੇਟ ਰੂਟ ਵੀ ਐਤਕੀ ਵਧੀਆ ਮਿਲ ਗਿਆ। ਤੇ ਬਾਕੀ ਵੇਂਗਣ ਲਾਈਦੇ ਆ, ਲੰਮੀ ਵੇਂਗਣੀ, ਵੇਂਗਣ ਵੀ ਲਾ ਲਈਦਾ। ਉਹ ਤਕਰੀਬਨ ਉਹ ਵੀ ਫਰਵਰੀ ਮਾਰਚ 'ਚ ਲਾਈਦਾ ਤੇ ਗਰਮੀ ਸਾਰੀ ਚੱਲ ਜਾਂਦਾ। ਤੇ ਉਸ ਤੋਂ ਬਾਅਦ ਅਸੀਂ ਲਾ ਲਈ ਦੀ ਤਕਰੀਬਨ ਜਿਵੇਂ ਜਿਵੇਂ ਗਾਂਹ, ਉਸ ਤੋਂ ਬਾਅਦ ਸਰਦੀਆਂ ਵਾਲੀਆਂ ਸਬਜ਼ੀਆਂ ਲਾ ਲਈ ਦੀਆਂ, ਮੂਲੀ ਲਾ ਲਈ ਦੀ, ਗਾਜਰ ਲਾ ਲਈ ਦੀ। ਹੁਣ ਗੋਭੀ ਲਾਈ ਕੁਝ ਕੁਝ, ਹੁਣ ਝੋਨਾ ਵੱਢ ਕੇ 26 ਝੋਨਾ ਲਗਾਇਆ ਹੈ। 26 ਝੋਨਾ ਕੱਟ ਕੇ ਫਿਰ ਗੋਭੀ ਦੀ ਫਸਲ ਲਾਵਾਂਗੇ ਸਿਆਲ ਦੇ ਵਿੱਚ। ਐਵੇਂ ਮੰਨ ਲਓ ਉਸ ਤੋਂ ਬਾਅਦ ਸਰਦੀਆਂ ਤੋਂ ਬਾਅਦ ਫਿਰ ਗਰਮੀਆਂ ਦੀਆਂ ਸਬਜ਼ੀਆਂ ਬੀਜਦੀਆਂ। ਮੰਨ ਲਓ ਕੋਈ ਸਬਜ਼ੀ ਦੇ ਵਿੱਚ ਪ੍ਰੋਫਿਟ ਹੈ, ਮੰਨ ਲਓ ਕੋਈ ਨੁਕਸਾਨ ਨਹੀਂ। ਮੈਂ ਤਾਂ ਹੋਰ ਵੀ ਕਿਸਾਨ ਵੀਰਾਂ ਨੂੰ ਸਲਾਹ ਦਾਂਗਾ, ਜਿਹੜੇ ਮੰਨ ਲਓ ਬੰਦੇ ਵਿਹਲੇ ਆ, ਜ਼ਮੀਨ ਘੱਟ ਏ, ਤੇ ਆਪਦੀ ਸਬਜ਼ੀ ਦੀ ਖੇਤੀ ਕਰਨ ਤੇ ਬਹੁਤ ਵਧੀਆ। ਇਹਦੇ ਵਿੱਚ ਨਾਲੇ ਤਾਂ ਆਪਣੀ ਆਮਦਨ ਵਧੇਗੀ, ਨਾਲੇ ਬੰਦਾ ਬੇਰੁਜ਼ਗਾਰ ਨਹੀਂ ਰਹਿੰਦਾ, ਕੰਮ ਮਿਲ ਜਾਂਦਾ, ਨਾਲੇ ਆਪਦਾ ਕੰਮ ਕਰਨਾ, ਕਿਸੇ ਦਾ ਬੰਦਾ ਗੁਲਾਮ ਨਹੀਂ ਹੁੰਦਾ। ਮੰਡੀਕਰਨ ਵੀ ਚਲੋ ਨੇੜੇ ਹੈਗਾ, ਮੰਡੀਆਂ ਹੈਗੀਆਂ, ਜ਼ਿਆਦਾ ਸਬਜ਼ੀ ਹੋਵੇ ਜ਼ਿਆਦਾ ਮੋਗੇ ਮੰਡੀ ਲੈ ਜਾਈਦੀ, ਆਪਣੇ ਮਹੂ ਵਿਕ ਜਾਂਦੀ, ਜੀਰੇ ਵਿਕ ਜਾਂਦੀਆਂ ਜ਼ਿਆਦਾਤਰ। ਤੇ ਉਸ ਤੋਂ ਬਾਅਦ ਹੁਣ ਮੂਲੀ ਲਾਈ ਹੈ ਜੀ 5-6 ਕਨਾਲਾਂ ਜਗ੍ਹਾ, ਤਕਰੀਬਨ ਮਹੀਨੇ ਕੁ ਤੱਕ ਤਿਆਰ ਹੋ ਜਾਣੀ ਉਹ ਵੀ। ਉਸ ਤੋਂ ਬਾਅਦ ਮੂਲੀ ਤੋਂ ਬਾਅਦ ਹੋਰ ਸਬਜ਼ੀ ਲਾ ਦਾਂਗੇ, ਸ਼ਿਮਲਾ ਮਿਰਚ ਜਿਵੇਂ ਹੋ ਗਈ, ਬੈਂਗਣ ਹੋ ਗਿਆ। ਉਸ ਤੋਂ ਬਾਅਦ 1 ਏਕੜ 'ਚੋਂ ਤਕਰੀਬਨ ਮੂਲੀ ਦਾ ਝਾੜ ਬਹੁਤ ਜ਼ਿਆਦਾ। ਜਿਹੜੀ ਹੁਣ ਹਾਈਬ੍ਰਿਡ ਮੂਲੀ ਲੱਗੀ, ਤਕਰੀਬਨ ਜਿਹੜੀ ਹੁਣ ਲਾਈ ਹੈ, ਹਫ਼ਤਾ 2 ਹਫ਼ਤੇ ਹੋ ਗਏ ਆ, ਤਕਰੀਬਨ ਇਹ 160-70 ਕੁਆਂਟਲ ਤੱਕ ਹੋ ਜਾਂਦੀ। ਜੇ ਕੁੱਲ ਮਿਲਾ ਕੇ ਚੱਲੋ 10 ਰੁਪਏ ਵਿਕ ਜੇ, 1.5 ਲੱਖ ਤੋਂ ਉੱਪਰ ਹੀ ਜਾਂਦਾ ਮੰਨ ਲਓ ਪ੍ਰੋਫਿਟ ਸਾਨੂੰ। ਖਰਚਾ ਜੀ ਬੀਜ ਦਾ ਲੱਗਦਾ ਤਕਰੀਬਨ 1 ਏਕੜ ਦੇ ਵਿੱਚ ਬੀਜ ਲੱਗਣਾ ਤੁਹਾਡਾ 2 ਕਿਲੋ, 2 ਤੋਂ 2.5 ਕਿਲੋ, ਤੇ ਤਕਰੀਬਨ ਹੈਗਾ 1500-1600 ਕਿਲੋ ਬੀਜ ਹੈ। ਉਸ ਤੋਂ ਬਾਅਦ ਆਪਾਂ ਥੱਲੇ DAP ਖਾਦ ਪਾ ਦੇਣੀ, ਉੱਪਰ ਆਪਾਂ ਵੇਖ ਕੇ ਮੰਨ ਲਓ ਜਿਵੇਂ ਫਸਲ ਵੇਖ ਕੇ ਯੂਰੀਆ ਪਾਉਂਦੇ ਰਹਿਣਾ 10-15 ਦਿਨ ਦੇ ਵਕਫੇ ਦੇ ਬਾਅਦ। ਤਕਰੀਬਨ ਇਹ ਮੂਲੀ ਦੀ ਜਿਹੜੀ ਫਸਲ ਹੈ, ਤਕਰੀਬਨ 45 ਦਿਨ ਚ ਪੱਟਣ ਨੂੰ ਵਧੀਆ ਤਿਆਰ ਹੋ ਜਾਂਦੀ। 45 ਦਿਨ ਚ ਐਨ ਮੂਲੀ ਤੇ 10-15 ਦਿਨ ਚ ਸਾਰੀ ਖੇਤ ਵਿਹਲਾ ਹੋ ਜਾਂਦਾ, ਮੰਨ ਲਓ ਸਾਰਾ ਮੰਡੀਕਰਨ ਕਰਕੇ। ਉਸ ਤੋਂ ਬਾਅਦ ਜਿਹੜੀ ਮਰਜ਼ੀ ਆਪਾਂ ਮੰਨ ਲਓ 2 ਮਹੀਨੇ 60-70 ਦਿਨ ਦੇ ਵਿੱਚ ਆਪਾਂ ਮੂਲੀ ਦੀ ਫਸਲ ਮੰਨ ਲਓ ਲਗਾ ਕੇ ਤਿਆਰ ਕਰਕੇ ਤੇ ਬਾਅਦ ਚ ਆਪਾਂ 70 ਦਿਨ ਬਾਅਦ ਹੋਰ ਵੀ ਉਸ ਤੋਂ ਬਾਅਦ ਗੋਭੀ ਲਾ ਲਈਏ, ਸ਼ਿਮਲਾ ਮਿਰਚ ਲਾ ਲਈਏ, ਕੋਈ ਵੀ ਸਬਜ਼ੀ ਲਾ ਸਕਦੇ ਹਾਂ ਸਰਦੀਆਂ ਵਾਲੀ। ਬੈਂਗਣ ਦਾ ਝਾੜ ਜੀ ਇਹ ਤਾਂ ਮੰਨ ਲਓ ਜੇ ਤਾਂ ਸਪਰੇਅ ਥੋੜ੍ਹੀ ਜਿਹੀ ਵੱਧ ਸਪਾਈਨੋਸਾਈਡ ਜਿਵੇਂ ਦਵਾ ਹੀ ਕਰਦੇ ਹਾਂ ਤੇ ਥੋੜ੍ਹੀ ਜਿਹੀ ਦਵਾ ਵੱਧ ਕਰਨੀ ਪੈਂਦੀ, ਕਿਉਂਕਿ ਸੁੰਡੀ ਬਹੁਤ ਆ ਰਹੀ ਆ 3-4 ਸਾਲ ਦੀ। ਪਹਿਲਾਂ ਬਹੁਤ ਘੱਟ ਆਉਂਦੀ, ਹੁਣ ਬਹੁਤ ਆ ਰਹੀ ਹੈ। ਇੱਕ ਕਿੱਲੇ ਦੇ ਵਿੱਚ ਤਕਰੀਬਨ ਚੌਥੇ ਦਿਨ 6-7 ਕੁਇੰਟਲ ਲੈ ਜਾਂਦੇ ਆ ਤੇ ਫਸਲ ਇਹ ਲੰਮੀ ਚੱਲਦੀ ਤਕਰੀਬਨ। ਇਹ ਤਾਂ ਮੰਨ ਲਓ ਜਿਵੇਂ ਗਾਂ ਜੂਨ ਤੋਂ ਲੈਣ ਲੱਗ ਪੈਂਦੀ ਫਸਲ ਤੇ ਜਿਵੇਂ ਜਿਵੇਂ ਗਾਂ ਸਰਦੀਆਂ ਦਾ ਮੌਸਮ ਆਉਂਦਾ ਜ਼ਿਆਦਾ ਲੈਂਦੀ। ਮੰਨ ਲਓ ਜਦੋਂ ਸਾਡੀ ਮੰਡੀ 'ਚੋਂ ਨਹੀਂ ਨਾ ਕੋਈ ਲੈਂਦਾ, ਜਦੋਂ ਵਿਕਦੀ ਨਹੀਂ ਉਦੋਂ ਹੀ ਪੱਟਦੇ ਇਹਨੂੰ। ਜਦੋਂ ਗਾਂ ਮੰਨ ਲਓ ਮੰਡੀ ਕਰਨ 'ਚ ਪ੍ਰੋਬਲਮ ਆਉਂਦੀ ਉਦੋਂ ਫਿਰ ਪੱਟਣਾ ਪੈਂਦਾ, ਮੰਨ ਲਓ ਖਤਮ ਨਹੀਂ ਹੁੰਦੀ, ਜਾਂ ਜਦੋਂ ਜ਼ਿਆਦਾ ਸਰਦੀ ਆਉਂਦੀ ਉਦੋਂ ਖਤਮ ਹੁੰਦੀ।
ਮੈਂ ਰਮਨਦੀਪ, ਖੇਤੀਬਾੜੀ ਵਿਕਾਸ ਅਫਸਰ ਰੁੜਕਾ ਕਲਾਂ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਦਾ ਇਤਿਹਾਸ ਜ਼ਿਆਦਾਤਰ ਛੋਟੇ ਕਿਸਾਨ ਅਤੇ ਸੀਮਾਂਤ ਕਿਸਾਨਾਂ ਦਾ ਰਿਹਾ ਹੈ ਅਤੇ ਅੱਜ ਦੇ ਮਾਡਰਨ ਯੁੱਗ ਦੇ ਵਿੱਚ ਅਕਲ ਨਾਲ ਵਾਹ ਅਤੇ ਦੱਬ ਕੇ ਖਾਣ ਦਾ ਜ਼ਮਾਨਾ ਹੈ। ਤਾਂ ਮੈਂ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਖੇਤੀਬਾੜੀ ਦੇ ਨਾਲ ਨਾਲ ਕੁਛ ਰੋਜ਼ਗਾਰ ਪ੍ਰੋਵਾਈਡ ਕਰਨ ਵਾਲੇ ਕਿੱਤੇ, ਜਿਵੇਂ ਕਿ ਡੇਅਰੀ ਫਾਰਮਿੰਗ, ਮੁਰਗੀ ਪਾਲਣ, ਸਬਜ਼ੀਆਂ ਦੀ ਖੇਤੀ ਦੇ ਉੱਤੇ ਜ਼ਰੂਰ ਧਿਆਨ ਦੇਣ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਵੱਲੋਂ ਖੇਤੀਬਾੜੀ ਦੇ ਸੰਦ ਪ੍ਰੋਵਾਈਡ ਵੀ ਕਰਵਾਏ ਜਾ ਰਹੇ ਨੇ, ਜਿਸ ਲਈ ਤੁਸੀਂ ਖੇਤੀਬਾੜੀ ਵਿਭਾਗ ਦੇ ਨਾਲ ਆਪਦਾ ਰਾਬਤਾ ਵੀ ਕਾਇਮ ਕਰ ਸਕਦੇ ਹੋ। ਇਹ ਸੰਦ ਜਿਹੜੇ ਤੁਹਾਨੂੰ 80% ਸਬਸਿਡੀ ਦੇ ਉੱਤੇ ਪ੍ਰੋਵਾਈਡ ਕੀਤੇ ਜਾ ਰਹੇ ਨੇ। ਇਹਨਾਂ ਸੰਦਾਂ ਦੇ ਨਾਲ ਤੁਸੀਂ ਪਿੰਡ ਦੇ ਵਿੱਚ ਵੱਖ-ਵੱਖ ਕਿਸਾਨਾਂ ਦਾ ਗਰੁੱਪ ਬਣਾ ਕੇ ਆਪਣੇ ਪਿੰਡ ਦੇ ਵਿੱਚ ਖੇਤੀਬਾੜੀ ਸੰਦ ਕਿਰਾਏ ਦੇ ਉੱਤੇ ਦੇ ਸਕਦੇ ਹੋ। ਇਸ ਤੋਂ ਇਲਾਵਾ ਕਿਸਾਨ ਬੀਬੀਆਂ ਗਰੁੱਪ ਬਣਾ ਕੇ ਅਚਾਰ, ਮੁਰੱਬੇ, ਸਕੈਸ਼ ਦੇ ਉੱਤੇ ਵੀ ਕੰਮ ਕਰ ਸਕਦੀਆਂ ਹਨ। ਇਹ ਜਿੱਥੇ ਤੁਹਾਨੂੰ ਐਕਸਟਰਾ ਇਨਕਮ ਪ੍ਰੋਵਾਈਡ ਕਰੇਗੀ, ਉਸ ਦੇ ਨਾਲ ਨਾਲ ਰੋਜ਼ਗਾਰ ਦੇ ਕਿੱਤੇ ਵੀ ਆਪਣੇ ਪਰਿਵਾਰ ਦੇ ਵਿੱਚ ਪੈਦਾ ਹੁੰਦੇ ਨੇ।
ਮੈਂ ਡਾਕਟਰ ਨਰਿੰਦਰ ਕਲਸੀ, ਬਤੌਰ ਡਿਪਟੀ ਡਾਇਰੈਕਟਰ ਬਾਗਬਾਨੀ ਜਲੰਧਰ ਦੇ ਵਿੱਚ ਸੇਵਾ ਨਿਭਾ ਰਿਹਾ ਤੇ ਮੇਰਾ ਜਿਹੜਾ ਬਾਗਬਾਨੀ ਵਿਭਾਗ ਪੰਜਾਬ ਹੈ, ਇਹਦਾ ਬਹੁਤ ਹੀ ਅਹਿਮ ਰੋਲ ਹੈ ਛੋਟੇ ਤੇ ਘੱਟ ਜ਼ਮੀਨੇ ਜਿਹੜੇ ਕਿਸਾਨ ਹੈਗੇ ਆ ਉਹਨਾਂ ਦੇ ਵਿਕਾਸ ਦੇ ਵਿੱਚ। ਔਰ ਦੂਸਰਾ, ਜਿਵੇਂ ਹਮੇਸ਼ਾ ਹੀ ਇਹ ਰਿਹਾ ਹੈਗਾ ਕਿ ਜਿਹੜਾ ਖੇਤੀਬਾੜੀ ਦਾ ਕਿੱਤਾ ਆ ਉਹ ਬਹੁਤ ਘਾਟੇ ਵਾਲਾ ਕਿੱਤਾ ਆ, ਪਰ ਸਰਕਾਰਾਂ ਵੱਲੋਂ ਵੀ ਹਮੇਸ਼ਾ ਇਸ ਜਿਹੜਾ ਖੇਤੀਬਾੜੀ ਨੂੰ ਉੱਪਰ ਚੁੱਕਣ ਲਈ ਵੱਖ-ਵੱਖ ਸਕੀਮਾਂ ਵੱਖ-ਵੱਖ ਵਿਭਾਗਾਂ ਦੇ ਰਾਹੀਂ ਚਲਾਈਆਂ ਜਾਂਦੀਆਂ ਤੇ ਮੇਰੇ ਵਿਭਾਗ ਲਈ ਵੀ ਭਾਰਤ ਸਰਕਾਰ ਦਾ ਜੋ ਇੱਕ ਅਹਿਮ ਪ੍ਰੋਜੈਕਟ ਹੈ ਨੈਸ਼ਨਲ ਹਾਰਟੀਕਲਚਰ ਮਿਸ਼ਨ, ਉਹਦੇ ਤਹਿਤ ਛੋਟੇ ਕਿਸਾਨਾਂ ਦੀ ਔਰ ਘੱਟ ਜ਼ਮੀਨੇ ਕਿਸਾਨਾਂ ਦੀ ਜਿਹੜੀ ਵਿਕਾਸ ਹੈਗਾ, ਉਹਦੇ ਵਿੱਚ ਵੱਖਰੀਆਂ ਵੱਖਰੀਆਂ ਸਕੀਮਾਂ, ਜਿਨ੍ਹਾਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗਾ ਕਿ ਨਵੇਂ ਬਾਗ ਲਾਉਣੇ। ਸੋ ਨਵਾਂ ਬਾਗ ਲਾਉਣ ਲਈ ਅਸੀਂ ਕਿਸਾਨਾਂ ਨੂੰ ਤਕਰੀਬਨ ਜਿਹੜਾ 11,250 ਕੁ ਰੁਪਏ ਪਰ ਹੈਕਟੇਅਰ ਜਿਹੜੀ ਆ ਉਹ ਵੱਖ-ਵੱਖ ਫਲਾਂ ਦੇ ਉੱਤੇ ਵੱਖ-ਵੱਖ ਸਮੇਂ ਤੇ ਉਹ ਜਿਹੜੀ ਸਬਸਿਡੀ ਦਿੰਦੇ ਆ, ਤੇ ਜਿਹੜੀ ਲਗਭਗ 3 ਸਾਲਾਂ ਦੇ ਵਿੱਚ ਚਾਹੇ ਉਹ ਬੂਟੇ ਦਾ ਖਰਚਾ, ਉਹਦੇ ਵਿੱਚ ਖਾਦਾਂ ਦਵਾਈਆਂ ਦਾ ਖਰਚਾ, ਟੋਆ ਪੱਟਣ ਦਾ ਖਰਚਾ ਔਰ ਉਹਨੂੰ ਲਗਾਉਣ ਦੀ ਜਿਹੜੀ ਲੇਬਰ ਤੱਕ ਦਾ ਜਿਹੜਾ ਖਰਚਾ ਹੈਗਾ, ਉਹ ਖਰਚਾ ਜਿਹੜਾ ਵਿਭਾਗ ਵੱਲੋਂ ਕਿਸਾਨਾਂ ਨੂੰ 3 ਸਾਲਾਂ ਦੇ ਵਿੱਚ ਉਹ ਵਾਪਸ ਕੀਤਾ ਜਾਂਦਾ। ਇਹਦੇ ਨਾਲ ਸਬਜ਼ੀਆਂ ਦੀ ਜਿਹੜੀ ਕਾਸ਼ਤ ਹੈਗੀ ਆ, ਉਹਦੇ ਵਿੱਚ ਜਿਹੜੇ ਛੋਟੇ ਕਿਸਾਨ ਹੈਗੇ, ਕਿਉਂਕਿ ਜਿਹੜਾ ਬਾਗਬਾਨੀ ਦਾ ਕਿੱਤਾ ਆ, ਇਹਦੇ ਵਿੱਚ ਜਿੰਨੀਆਂ ਵੀ ਫਸਲਾਂ ਹੈਗੀਆਂ ਉਹ ਸਾਰੀਆਂ ਹੀ ਕੈਸ਼ ਕ੍ਰੌਪਸ ਆ। ਤੁਸੀਂ ਅੱਜ ਫਸਲ ਜਿਹੜੀ ਬੀਜ ਲਈ ਆ, ਉਹ ਤਕਰੀਬਨ 40 45 ਤੋਂ 50 ਦਿਨਾਂ ਦੇ ਅੰਦਰ ਅੰਦਰ ਉਹਦੀ ਤੁਹਾਨੂੰ ਜਿਹੜਾ ਉਹ ਉਤਪਾਦਨ ਸ਼ੁਰੂ ਹੋ ਜਾਂਦਾ ਤੇ ਤੁਸੀਂ ਮੰਡੀ ਲੈ ਕੇ ਜਾਂਦੇ ਤੇ ਰੋਜ਼ ਪੈਸੇ ਜਿਹੜੇ ਆ ਕਿਸਾਨ ਵੀਰੋ ਤੁਸੀਂ ਜੇਬ ਦੇ ਵਿੱਚ ਪਾਉਂਦੇ ਹੋ। ਸੋ ਸਬਜ਼ੀਆਂ ਦੀ ਕਾਸ਼ਤ ਨੂੰ ਪ੍ਰਫੁੱਲਤ ਕਰਨ ਲਈ ਮੇਰੇ ਵਿਭਾਗ ਵੱਲੋਂ ਜਿਹੜੇ ਹਾਈਬ੍ਰਿਡ ਵੈਜੀਟੇਬਲ ਸੀਡ ਹੈਗੇ ਆ, ਉਹਨਾਂ ਦੇ ਉੱਤੇ ਵੀ ਤਕਰੀਬਨ ਜਿਹੜੀ ਆ ਉਹ 8000 ਰੁਪਈਆ ਜਿਹੜੀ ਆ ਉਹ ਸਬਸਿਡੀ ਦਿੱਤੀ ਜਾਂਦੀ ਆ। ਔਰ ਇਹਦੇ ਨਾਲ ਨਾਲ ਖੁੰਬਾਂ ਦੀ ਕਾਸ਼ਤ ਜਿਹੜੀ ਆ ਸਹਾਇਕ ਧੰਦੇ ਵਜੋਂ ਵੀ ਇਹਨੂੰ ਵਰਤਿਆ ਜਾ ਸਕਦਾ, ਔਰ ਇਹਦੇ ਵਾਸਤੇ ਵੀ ਜਿਹੜੇ ਛੋਟੇ ਕਿਸਾਨ ਜਾਂ ਘੱਟ ਜ਼ਮੀਨੇ ਕਿਸਾਨ ਹੈਗੇ ਆ, ਉਹ ਵੀ ਇਹਨਾਂ ਸਕੀਮਾਂ ਤੋਂ ਲਾਹਾ ਲੈ ਸਕਦੇ ਆ, ਕਿਉਂਕਿ ਜਿਹੜੀ ਖੁੰਬਾਂ ਦੀ ਕਾਸ਼ਤ ਹੈਗੀ ਆ, ਇਹ ਹੁਣ ਸੀਜ਼ਨ ਹੈ ਖੁੰਬਾਂ ਦੀ ਕਾਸ਼ਤ ਦਾ। ਸਤੰਬਰ ਤੋਂ ਲੈ ਕੇ ਔਨਵਰਡ ਜਿਹੜਾ ਹੈਗਾ ਮਾਰਚ ਤੱਕ ਜਿਹੜਾ ਸੀਜ਼ਨਲ ਤੁਹਾਡੀ ਖੁੰਬਾਂ ਦੀ ਕਾਸ਼ਤ ਆ ਉਹ ਸ਼ੁਰੂ ਹੁੰਦੀ ਆ। ਤੋ ਇਹਦੇ ਵਿੱਚ ਵਿਭਾਗ ਵੱਲੋਂ ਨੈਸ਼ਨਲ ਹਾਰਟੀਕਲਚਰ ਮਿਸ਼ਨ ਦੇ ਤਹਿਤ ਅਗਰ ਕੋਈ ਖੁੰਬਾਂ ਦੀ ਖਾਦ ਤਿਆਰ ਕਰਨੀ, ਜਿਹਨੂੰ ਅਸੀਂ ਕੰਪੋਸਟ ਕਹਿੰਦੇ ਆ, ਕੰਪੋਸਟ ਤਿਆਰ ਕਰਨ ਦਾ ਯੂਨਿਟ ਕੋਈ ਲਾਉਂਦਾ ਹੈ, ਤਾਂ ਉਹਦੇ ਉੱਤੇ ਵੀ ਜਿਹੜੀ ਕਿਸਾਨ ਨੂੰ ਲਗਭਗ 8 ਲੱਖ ਦੀ ਜਿਹੜੀ ਸਬਸਿਡੀ ਹੈਗੀ ਹੈ, 40% ਹੈ, ਉਹ 20 ਲੱਖ ਖਰਚੇ ਦਾ ਲਗਭਗ ਉਹਦਾ ਆਉਂਦਾ ਹੈ। ਔਰ ਇਹਦੇ ਨਾਲ ਜਿਹੜਾ ਤੁਹਾਡਾ ਗਰੋਇੰਗ ਰੂਮ ਹੈ, ਖੁੰਬਾਂ ਦੀ ਪ੍ਰੋਡਕਸ਼ਨ ਦਾ ਜਿਹੜਾ ਉਤਪਾਦਨ ਖੁੰਬਾਂ ਦਾ ਕਰਨਾ, ਉਹਦੇ ਵਿੱਚ ਵੀ 2 ਕਮਰਿਆਂ ਦਾ ਇੱਕ ਯੂਨਿਟ ਜਿਹੜਾ ਲੱਗਦਾ ਹੈ। ਔਰ ਇਹਦੇ ਨਾਲ ਖੁੰਬਾਂ ਦਾ ਬੀਜ ਤਿਆਰ ਕਰਨਾ, ਜਿਹਨੂੰ ਸਪੌਨ ਕਹਿੰਦੇ ਆ, ਉਹਦੇ ਉੱਤੇ ਵੀ ਲਗਭਗ 15 ਲੱਖ ਰੁਪਏ ਦਾ ਖਰਚਾ ਆਉਂਦਾ ਤੇ ਜਿਹਦੇ ਵਿੱਚ 40% ਜਿਹੜੀ ਸਬਸਿਡੀ ਆ ਉਹ 6 ਲੱਖ ਰੁਪਈਆ ਬਣਦੀ ਆ। ਤੇ ਖੁੰਬਾਂ ਦੇ ਉਤਪਾਦਨ ਲਈ ਜਿਹੜੇ ਅਸੀਂ 2 ਰੂਮ ਬਣਾਉਣੇ ਆ, ਉਹਨਾਂ ਦੇ ਉੱਤੇ ਵੀ ਲਗਭਗ ਜਿਹੜਾ 20 ਲੱਖ ਰੁਪਏ ਦਾ ਖਰਚਾ ਆਉਂਦਾ, ਤੋ ਉਹਦੇ ਵਿੱਚ ਵੀ 40% ਸਬਸਿਡੀ ਜਿਹੜੀ ਹੈਗੀ ਆ ਉਹ ਲਗਭਗ 8 ਲੱਖ ਰੁਪਏ ਜਿਹੜੇ ਆ ਉਹ ਅਸੀਂ ਕਿਸਾਨ ਵੀਰਾਂ ਨੂੰ ਦਿੰਨੇ ਆ।
ਫਸਲ ਵਿਭਿੰਨਤਾ ਅਤੇ ਖੇਤੀ ਸਹਾਇਕ ਕਿੱਤੇ ਅਪਣਾਉਣਾ ਵੀ ਛੋਟੇ ਅਤੇ ਘੱਟ ਜ਼ਮੀਨ ਵਾਲੇ ਕਿਸਾਨਾਂ ਲਈ ਇੱਕ ਲਾਭਦਾਇਕ ਉਪਰਾਲਾ ਹੈ। ਖੇਤੀ ਵਿੱਚ ਛੋਟੇ-ਛੋਟੇ ਕੰਮ ਕਰਕੇ ਰੋਜ਼ ਦੀ ਰੋਜ਼ ਆਮਦਨ ਲਈ ਜਾ ਸਕਦੀ ਹੈ ਅਤੇ ਆਪਣੀ ਮਿਹਨਤ ਦੇ ਮੁਤਾਬਕ ਜ਼ਿਆਦਾ ਪੈਸਾ ਕਮਾਇਆ ਜਾ ਸਕਦਾ ਹੈ। ਖੇਤੀ ਜਿਣਸਾਂ ਨੂੰ ਸਿੱਧਾ ਮੰਡੀ ਵਿੱਚ ਸੁੱਟਣ ਦੀ ਬਜਾਏ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਕਰਕੇ ਸਿੱਧਾ ਖਪਤਕਾਰ ਨੂੰ ਵੇਚਿਆ ਜਾ ਸਕਦਾ ਹੈ।
ਸ਼ਹਿਰਾਂ ਦੇ ਵਿੱਚ ਛੋਟੇ-ਛੋਟੇ ਜਿਹੜੇ ਬਹੁਤ ਇਸ ਤਰ੍ਹਾਂ ਦੇ ਉਤਪਾਦਨ ਨੇ ਜਿਹੜੇ ਅੱਛੇ ਭਾਅ 'ਤੇ ਵਿਕ ਸਕਦੇ ਨੇ, ਜਿੱਦਾਂ ਕਿ ਸਰ੍ਹੋਂ ਦਾ ਸਾਗ ਆ, ਮੱਕੀ ਦੀ ਰੋਟੀ ਆ, ਇਸ ਤਰ੍ਹਾਂ ਜਿਹੜਾ ਛੱਲੀਆਂ ਨੇ, ਮੱਕੀ ਆ, ਮੱਕੀ ਦੇ ਜਿਹੜੀਆਂ ਛੱਲੀਆਂ ਜਿਹੜੀਆਂ ਵਾ, ਇਹਨਾਂ ਦੇ ਜਿਹੜਾ ਰੇਹੜੀਆਂ ਦੇ ਉੱਤੇ ਕਈ ਵਾਰ ਜਿਹੜਾ ਵਾ ਬਹੁਤ ਜਿਹੜਾ ਲਾਈਕ ਕੀਤਾ ਜਾਂਦਾ ਵਾ। ਇਸ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ ਚੀਜ਼ਾਂ ਵਾ, ਨਵੀਆਂ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਤਾਂ ਕਿ ਜਿਹੜਾ ਇੱਕ ਜਿਹੜੇ ਖਾਣ ਵਾਲੇ ਆ, ਖਾਣ ਵਾਲਿਆਂ ਨੂੰ ਚੰਗਾ ਅਤੇ ਵਧੀਆ ਮਿਆਰੀ ਭੋਜਨ ਮਿਲ ਜੇ ਅਤੇ ਕਿਸਾਨਾਂ ਨੂੰ ਵੀ ਫਾਇਦਾ ਹੋਏ। ਇਹ ਜੇ ਸਟਾਰਟਅਪ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਜਿਹੜੇ ਆ, ਜੇਕਰ ਨਵੇਂ ਜਿਹੜੇ ਕਿੱਤੇ ਆ, ਨਵੇਂ ਜਿਹੜੇ ਉੱਦਮ ਆ, ਛੋਟੇ ਕਿਸਾਨ ਜਿਹੜੇ ਆ ਇਹ ਸ਼ਹਿਰਾਂ ਦੇ ਵਿੱਚ ਜਿਹੜੇ ਆ ਇਹ ਜਾ ਕੇ ਇਹ ਖੋਲ੍ਹ ਸਕਦੇ ਆ। ਗੋਲਗੱਪੇ ਹੀ ਆ, ਗੋਲਗੱਪੇ ਬਣਾ ਕੇ ਜਿਹੜੇ ਆ ਉਹ ਜਿਹੜੇ ਆ ਵਧੀਆ ਤਰੀਕੇ ਦੇ, ਇਸੇ ਤਰ੍ਹਾਂ ਜਿਹੜਾ ਛੱਲੀਆਂ ਦੇ ਤੋਂ ਜਿਹੜੇ ਹੋਰ ਉਤਪਾਦਨ ਨੇ, ਮੱਕੀ ਆ, ਖੁੰਬਾਂ ਦੇ ਉਤਪਾਦਨ ਨੇ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਖੁੰਬਾਂ ਨੇ, ਖੁੰਬਾਂ ਦੇ ਅਗਾਂਹ ਉਤਪਾਦਨ, ਪੈਕਿੰਗ ਕਰਨੀ ਆ, ਮਾਰਕੀਟਿੰਗ ਕਰਨੀ ਆ। ਦੂਸਰੀ ਜਿਹੜੀ ਆ ਛੋਟੇ ਕਿਸਾਨਾਂ ਨੂੰ ਇਹ ਚਾਹੀਦਾ ਵਾ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਆਪਣਾ ਜਿਹੜਾ ਵਾ ਨਵੇਂ ਜਿਹੜਾ ਵਾ ਹੋਰ ਕਿੱਤੇ ਜਿਹੜੇ ਆ ਉਹ ਕਿੱਤੇ ਵੱਲ ਅਤੇ ਲੇਬਰ ਜਿਹੜੀ ਆ, ਲੇਬਰ ਜਿਹਦੇ ਵਿੱਚ ਜਿਹੜੀ ਆ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਸਮਾਂ ਜਿਹੜਾ ਵਾ ਉਹ ਰੋਜ਼ ਜਿਹੜਾ ਵਾ ਉਹਦੇ ਵਿੱਚ ਕੋਈ ਨਾ ਕੋਈ ਕੰਮ ਕਰਦੇ ਆ, ਅਤੇ ਉਹ ਜਿਹੜਾ ਕੰਮ ਆ ਉੱਥੇ ਜਿਹੜਾ ਛੋਟਾ ਕਿਸਾਨ ਕਦੀ ਵੀ ਜਿਹੜਾ ਵਾ ਉਹ ਮਾਰ ਨਹੀਂ ਖਾਊਗਾ। ਜਿਹੜਾ ਛੋਟਾ ਕਿਸਾਨ ਰੋਜ਼ ਕੰਮ ਨਹੀਂ ਕਰ ਰਿਹਾ, ਜਿਹਦੇ ਕੋਲ ਰੋਜ਼ ਦਾ ਰੋਜ਼ ਕੰਮ ਨਹੀਂ ਗਾ, ਉਹ ਜਿਹੜਾ ਵਾ ਉਹ ਤਣਾਅ ਦੇ ਵਿੱਚ ਜਾਂਦਾ। ਜਿਹੜਾ ਛੋਟਾ ਕਿਸਾਨ ਰੋਜ਼ ਦੇ ਰੋਜ਼ ਜਿਹਨੂੰ ਕੋਈ ਨਾ ਕੋਈ ਕੰਮ ਆ, ਕੋਈ ਰੁਝੇਵਾਂ ਵਾ, ਕੋਈ ਕਿੱਤਾ ਸ਼ੁਰੂ ਕਰ ਲੈਂਦਾ ਵਾ, ਉਹ ਜਿਹੜਾ ਵਾ ਉਹ ਆਪਣੀ ਜਿਹੜੀ ਆ ਤਰੱਕੀ ਜਿਹੜੀ ਆ ਉਹ ਜਿਹੜੀ ਆ ਉਹ ਵਧਾ ਲੈਂਦਾ। ਸੋ ਛੋਟੇ ਕਿਸਾਨਾਂ ਲਈ ਜਿਹੜਾ ਵਾ ਸਭ ਤੋਂ ਜਿਹੜੀ ਆ ਮਹੱਤਵਪੂਰਨ ਇਹ ਗੱਲ ਆ ਕਿ ਇੱਕ ਆਪਣਾ ਜਿਹੜਾ ਗਿਆਨ ਆ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਨਵੀਆਂ ਤਕਨੀਕਾਂ ਜਿਹੜੀਆਂ ਵਾ ਉਹ ਆਪਣੇ ਜਿਹੜਾ ਇਲਾਕੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ, ਆਪਣੇ ਜਿਹੜੇ ਆ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਮਹਿਕਮੇ ਆ, ਇਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜਾ ਗਿਆਨ ਆ ਉਹ ਗਿਆਨ ਹਾਸਲ ਕਰਨ ਅਤੇ ਫਾਲਤੂ ਦੇ ਖਰਚ ਤੋਂ ਬਚ ਜਾਣ ਅਤੇ ਜਿਹੜੀ ਤਕਨੀਕ ਆ, ਤਕਨੀਕ ਇਸ ਤਰ੍ਹਾਂ ਦੀ ਅਪਣਾਉਣ, ਭਾਵੇਂ ਉਹ ਵੈਰਾਈਟੀ ਆ, ਜਿੱਦਾਂ ਹੁਣ ਬਾਸਮਤੀ ਦੀ ਵੈਰਾਈਟੀ ਅਪਣਾਉਣੀ ਆ ਜਾਂ ਝੋਨੇ ਦੀ ਅਪਣਾਉਣੀ ਆ, ਜਿਹਦੇ ਨਾਲ ਜਿਹੜਾ ਵਾ ਵੱਧ ਤੋਂ ਵੱਧ ਫਾਇਦਾ ਹੋਵੇ। ਜਿਹੜੀਆਂ ਸਾਡੀਆਂ ਜਿਹੜੀਆਂ ਘੱਟ ਜਿਹੜਾ ਪਰਾਲੀ ਵਾਲੀਆਂ ਜਿਹੜੀਆਂ ਝੋਨੇ ਦੀਆਂ ਕਿਸਮਾਂ ਵਾ, ਜਿੱਦਾਂ PR 126 ਆ, ਬਾਸਮਤੀ ਜੇ 1509 ਲਾਉਂਦੇ ਆ, ਅਤੇ ਸਾਡਾ ਜਿਹੜਾ ਵਾ ਪਰਾਲੀ ਜਿਹੜੀ ਆ ਸਾਂਭਣ, ਜਦੋਂ ਪਰਾਲੀ ਅਸੀਂ ਘੱਟ ਪੈਦਾ ਕਰਾਂਗੇ ਤਾਂ ਉਹਨੂੰ ਜਿਹੜਾ ਸਾਂਭਣ ਦਾ ਜਿਹੜਾ ਵਾ ਸਾਡਾ ਜਿਹੜਾ ਵਾ ਉਹ ਵੀ ਕੰਮ ਜਿਹੜਾ ਵਾ ਓਨਾ ਘੱਟ ਜਾਊਗਾ। ਸੋ ਇਹ ਘੱਟ ਸਮੇਂ ਵਾਲੀਆਂ ਇੱਕ ਜਿਹੜੀਆਂ ਕਿਸਮਾਂ ਉਹ ਇਹਨਾਂ ਨੂੰ ਲੈਣੀਆਂ ਚਾਹੀਦੀਆਂ। ਦੂਸਰਾ ਇਹ ਘੱਟ ਸਮੇਂ ਵਾਲੀਆਂ ਕਿਸਮਾਂ ਲੈਣ ਨਾਲ ਇਹ ਵੱਧ ਜਿਹੜੀਆਂ ਵਾ ਫਸਲਾਂ ਜਿਹੜੀਆਂ ਵਾ ਉਹ ਲੈ ਸਕਦੇ ਆ, ਜਿਹਦੇ ਵਿੱਚ ਸਬਜ਼ੀਆਂ ਲਾ ਸਕਦੇ ਆ ਅਤੇ ਹੋਰ ਜਿਹੜਾ ਕੰਮ ਆ, ਲੇਬਰ ਜਿਹੜਾ ਕੰਮ ਆ, ਉਹ ਛੋਟੇ ਕਿਸਾਨ ਜਿਹੜੇ ਆ ਵਧਾ ਸਕਦੇ ਆ।
ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਮੈਂ ਇਹ ਸਲਾਹ ਦਿੰਦਾ ਕਿ ਮੰਨ ਲਓ ਕਣਕ ਝੋਨੇ ਨੂੰ ਛੱਡ ਕੇ ਸਬਜ਼ੀਆਂ ਲਾਓ, ਸਬਜ਼ੀਆਂ ਦੀ ਖੇਤੀ ਕਰਨ, ਮੰਨ ਲਓ ਘੱਟ ਜ਼ਮੀਨ ਤੋਂ ਵੀ ਜ਼ਿਆਦਾ ਉਤਪਾਦਨ ਲੈ ਸਕਦੇ, ਪੈਸਾ ਵੀ ਚੰਗਾ ਮਿਲ ਸਕਦਾ। ਕਣਕ ਝੋਨੇ ਨੂੰ ਛੱਡ ਕੇ ਇੱਕ ਤਾਂ ਪਾਣੀ ਦਾ ਪੱਧਰ ਬੜਾ ਥੱਲੇ ਜਾ ਰਿਹਾ ਹੈ, ਸਬਜ਼ੀਆਂ ਦੀ ਖੇਤੀ ਕਰਨਗੇ, ਨਾਲੇ ਇੱਕ ਰੋਜ਼ ਦੀ ਆਮਦਨ ਹੈ ਡਾਇਰੈਕਟ, ਨਾਲੇ ਨਗਦੀ ਵਾਲੀ ਫਸਲ ਹੈ, ਤੇ ਸਬਜ਼ੀਆਂ ਦੀ ਖੇਤੀ ਕਰਨ ਬਹੁਤ ਵਧੀਆ। ਮੰਨ ਲਓ ਜਿਵੇਂ ਜਨਸੰਖਿਆ ਵੱਧਦੀ ਜਾਂਦੀ, ਜ਼ਮੀਨ ਤਾਂ ਉਨੀ ਹੈ, ਜੇ ਉਹ ਸਹਾਇਕ ਕਿੱਤੇ ਅਪਣਾਉਣਗੇ, ਉਹਦੇ ਨਾਲ ਇੱਕ ਤਾਂ ਮੰਨ ਲਓ ਆਪਾਂ ਨੂੰ ਪੈਸਾ ਆ ਜਾਏਗਾ ਘਰੇਲੂ ਲੋੜਾਂ ਵਾਸਤੇ, ਤੇ ਪੈਸਾ ਆਏਗਾ ਤੇ ਆਪੇ ਖੁਸ਼ਹਾਲੀ ਆਏਗੀ। ਛੋਟੇ ਜਿਹੜੇ ਕਿਸਾਨ ਆ ਜੀ, ਉਹ ਸਹਾਇਕ ਕਿੱਤਿਆਂ ਦੇ ਤੌਰ 'ਤੇ ਮੰਨ ਲਓ ਸਬਜ਼ੀਆਂ ਲਾ ਲੈਣ, ਮੁਰਗੀ ਪਾਲਣ ਦਾ ਕੰਮ ਸ਼ੁਰੂ ਕਰ ਸਕਦੇ ਆ। ਉਸ ਤੋਂ ਬਾਅਦ ਬੱਕਰੀ ਪਾਲਣ ਹੋ ਗਈ, ਤੇ ਆਪਦਾ ਮੰਨ ਲਓ ਆਮਦਨ ਵਾਸਤੇ ਕੋਈ ਵੀ ਸਹਾਇਕ ਕਿੱਤਾ ਅਪਣਾ ਸਕਦੇ। ਬਾਕੀ KVK ਹੈਗਾ ਸਾਡੇ ਫਿਰੋਜ਼ਪੁਰ ਹੈਗਾ ਇਹ ਜੀ, ਜਿਹੜਾ ਪ੍ਰੋਸੈਸਿੰਗ ਕਰਨੀ ਕੋਈ ਵੀ ਚੀਜ਼, ਜਿਵੇਂ ਮੰਡੀ ਦੇ ਵਿੱਚ ਆਪਣਾ ਰੇਟ ਘੱਟ ਮਿਲਦਾ, ਜਿਵੇਂ ਮੰਨ ਲਓ ਕੋਈ ਅਚਾਰ ਬਣਾਉਣੀ, ਜੈਮ ਬਣਾਉਣੀ, ਕੋਈ ਵੀ ਚੀਜ਼ ਮੰਨ ਲਓ ਬਣਾਉਣੀ, ਉਹਦੇ ਵਿੱਚ ਮੰਨ ਲਓ ਪ੍ਰੋਸੈਸ ਕਰਕੇ ਤਾਂ ਉਹਦਾ ਮੁਨਾਫਾ ਜ਼ਿਆਦਾ ਮਿਲਦਾ। ਇਹ ਵੀ ਜ਼ਿਮੀਂਦਾਰਾਂ ਨੂੰ ਚਾਹੀਦਾ ਧਿਆਨ ਦੇਣਾ ਇਸ ਵਾਰ। ਬਾਕੀ ਜੀ ਅਸੀਂ ਦੁੱਧ ਵਾਸਤੇ ਦੋ ਮੱਝਾਂ ਰੱਖੀਆਂ, ਤਕਰੀਬਨ ਉਹ ਸਾਡਾ ਦੁੱਧ ਦੀ ਘਰੇਲੂ ਲੋੜਾਂ ਇੱਕ ਤਾਂ ਪੂਰੀਆਂ ਕਰਦੀਆਂ, ਜੇ ਵੱਧ ਹੁੰਦਾ ਉਹ ਅਸੀਂ ਵੇਚ ਵੀ ਦਈਦਾ। ਉਹ ਪਤਨੀ ਮੇਰੀ ਉਹ ਪੱਠੇ ਪੁੱਠੇ ਉਹ ਪਾ ਦਿੰਦੀ, ਤਕਰੀਬਨ ਵੱਢ ਕੇ ਸੁੱਟਦੀ ਤੇ ਕੁਤਰ ਕਤਰ ਕੇ ਪਾ ਦਿੰਦੀ, ਸਾਰਾ ਕੰਮ ਉਹ ਕਰ ਦਿੰਦੀ। ਨਾਲ ਪਸ਼ੂ ਵੀ ਜ਼ਿਮੀਂਦਾਰ ਨੂੰ ਰੱਖਣੇ ਚਾਹੀਦੇ ਇੱਕ ਦੋ, ਘਰੇਲੂ ਲੋੜਾਂ ਵਾਸਤੇ, ਦੁੱਧ ਵਾਸਤੇ, ਤੇ ਨਾਲੇ ਆਮਦਨ ਵੀ ਚਲੋ ਜ਼ਿਆਦਾ ਰੱਖ ਲਈਏ, ਆਮਦਨ ਵੀ ਵਧੀਆ, ਦੁੱਧ ਦਾ ਰੇਟ ਰੂਟ ਵੀ ਠੀਕ ਹੋਣਾ। ਕੁੱਲ ਮਿਲਾ ਕੇ ਜੀ ਆਪਦੀ ਖੇਤੀ ਬਹੁਤ ਵਧੀਆ ਮੈਂ ਕਰਦਾ ਤੇ ਮੈਂ ਹੈਗਾ ਵੀ ਸੰਤੁਸ਼ਟ ਹਾਂ ਬਹੁਤ ਵਧੀਆ। ਤੇ ਇੱਕ ਤਾਂ ਆਪਦੇ ਕੰਮਕਾਰ ਲੱਗੇ ਰਹੀਦਾ ਹੈ, ਤੜਕੇ ਉੱਠੀਦਾ, ਆਪਦਾ ਮੰਡੀ ਜਾਈਦਾ ਸਬਜ਼ੀ ਲੈ ਕੇ, ਫਿਰ ਚਾਰ ਪੈਸੇ ਹੁੰਦੇ ਆਪੇ ਬੰਦਾ, ਨਾਲੇ ਘਰੇਲੂ ਲੋੜਾਂ ਪੂਰੀਆਂ ਹੁੰਦੀਆਂ, ਨਾਲੇ ਬੰਦਾ ਆਪਦੇ ਕੰਮਕਾਰ ਲੱਗਾ ਰਹੇ ਵਧੀਆ, ਨਾਲੇ ਮੰਨ ਲਓ ਜ਼ਿਆਦਾ ਆਪਣੀ ਫਸਲ ਹੋਵੇਗੀ, ਆਮਦਨ ਹੋਵੇਗੀ, ਆਪਣਾ ਫਿਰ ਦਿਲ ਕਰੇਗਾ, ਮੰਨ ਲਓ 2 ਕਨਾਲ ਲਾਈਆਂ, 4 ਕਨਾਲ ਲਾਈਏਗਾ, ਦਿਲ ਕਰਦਾ। ਘੱਟ ਜ਼ਮੀਨਾਂ ਵਾਲਿਆਂ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਜੀ, ਜਾਂ ਤਾਂ ਉਹ ਮੰਨ ਲਓ ਕੋਈ ਆਪਦਾ ਸਹਾਇਕ ਧੰਦਾ ਕਰਨ, ਕਿਉਂਕਿ ਨੌਕਰੀਆਂ ਤੁਹਾਨੂੰ ਪੰਜਾਬ ਗੌਰਮੈਂਟ ਵੱਲੋਂ ਇੰਨੀਆਂ ਉਪਲਬਧ ਨਹੀਂ ਹੈਗੀਆਂ ਜਿੰਨੀਆਂ ਮੰਨ ਲਓ ਜਨਸੰਖਿਆ ਵੱਧ ਗਈ ਹੈ, ਨਾ ਹੀ ਸਰਕਾਰ ਦੇ ਸਕਦੀ ਹੈ। ਤੇ ਆਪਦਾ ਜਾਂ ਸਬਜ਼ੀਆਂ ਦੀ ਖੇਤੀ ਕਰਨ, ਕੋਈ ਡੇਅਰੀ ਫਾਰਮ ਤੇ ਮੁਰਗੀ ਫਾਰਮ, ਇਹੋ ਜਿਹਾ ਕੋਈ ਕਿੱਤਾ ਨਾਲ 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 ਜ਼ਿਮੀਂਦਾਰ ਨੂੰ ਕਰਨਾ ਚਾਹੀਦਾ, ਤਾਂ ਹੀ ਉਹਨਾਂ ਦਾ ਮੰਨ ਲਓ ਆਮਦਨ ਦਾ ਸਾਧਨ ਤਾਂ ਹੀ ਬਣ ਸਕੇਗਾ, ਨਾਲੇ ਬੇਰੁਜ਼ਗਾਰੀ ਨਾਲੇ ਵਿਹਲੇਪਨ ਤੋਂ ਮੁਕਤੀ ਮਿਲੇਗੀ। ਬਾਕੀ ਇਹ ਜਿਹੜੇ ਕਿੱਤੇ ਆ, ਮੰਨ ਲਓ ਮੁਰਗੀ ਪਾਲਣ ਜਾਂ ਕੋਈ ਵੀ ਮੱਛੀ ਪਾਲਣ, ਆਪਣੇ PAU ਹੈਗਾ ਇੱਥੇ ਲੁਧਿਆਣੇ ਤੋਂ ਜਾਂ ਆਪਣੇ KVK Firozpur ਤੋਂ, ਤੇ ਜੇ ਕਿਸੇ ਵੀਰ ਨੇ ਕਰਨੇ ਹੋਣ ਵਧੀਆ, ਮੰਨ ਲਓ ਉੱਥੋਂ ਟ੍ਰੇਨਿੰਗ ਮਿਲਦੀ ਹਫ਼ਤੇ 2 ਹਫ਼ਤਿਆਂ ਦੀ, 3 ਹਫ਼ਤਿਆਂ ਦੀ, ਜਿਹੋ ਜਿਹਾ ਕਿਸੇ ਕਿੱਤਾ ਕਰਨਾ ਉਹੋ ਜਿਹੀ ਮਿਲ ਜਾਂਦੀ। ਉਹ ਆਪਦਾ ਪਹਿਲਾਂ ਮੰਨ ਲਓ ਆਪਦੀ ਟ੍ਰੇਨਿੰਗ ਲੈ ਕੇ ਆਪਦਾ ਸ਼ੁਰੂ ਕਰ ਸਕਦਾ। ਸਰਕਾਰ ਨੂੰ ਬੇਨਤੀ ਹੈ, ਜਿਹੜੇ ਨਿੱਕੇ ਛੋਟੇ ਜ਼ਿਮੀਂਦਾਰ ਏ ਉਹਨਾਂ ਨੂੰ ਬਿਲਕੁਲ ਵਿਆਜ ਮੁਕਤ ਕਰਜ਼ਾ ਦੇਣ, ਜਿਹੜੇ ਮਤਲਬ ਨਹੀਂ ਕਰ ਸਕਦੇ ਆਪਦੇ ਵੱਲੋਂ ਕਿੱਤਾ ਕੋਈ ਵੀ, ਤੇ ਕਰਜ਼ਾ ਲੈ ਕੇ ਆਪਦਾ ਛੋਟੇ ਜ਼ਿਮੀਂਦਾਰ ਆਪਦਾ ਕੋਈ ਰੋਜ਼ਗਾਰ ਆਪਦਾ ਚਾਲੂ ਕਰਨ, ਤੇ ਸਰਕਾਰ ਨੂੰ ਮੰਨ ਲਓ ਵਿਆਜ ਤੋਂ ਬਿਨਾਂ ਕਰਜ਼ਾ ਦੇਣਾ ਚਾਹੀਦਾ ਛੋਟੇ ਜ਼ਿਮੀਂਦਾਰਾਂ ਨੂੰ।
ਵੀ ਆਪਦਾ ਕੋਈ ਵੀ ਸਹਾਇਕ ਧੰਦਾ ਕਰ ਸਕਣ।
ਕਿਸਾਨ ਵੀਰੋ, ਇਸ ਤੋਂ ਇਲਾਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪ੍ਰੋਸੈਸਿੰਗ ਦੇ ਉੱਤੇ ਬਹੁਤ ਤਰਜੀਹ ਦਿੱਤੀ ਜਾ ਰਹੀ ਹੈ। ਇਸ ਵਿੱਚ ਤੁਸੀਂ ਕਣਕ ਤੋਂ ਦਲੀਆ ਬਣਾ ਕੇ ਜਾਂ ਫਿਰ ਝੋਨੇ ਤੋਂ ਚੌਲ ਬਣਾ ਕੇ ਆਪਣੀ ਪ੍ਰੋਸੈਸਿੰਗ ਕਰ ਸਕਦੇ ਹੋ, ਜੋ ਕਿ ਬਿਨਾਂ ਕਿਸੇ ਲਾਗਤ ਤੋਂ ਤੁਸੀਂ ਆਪਣੀ ਵਪਾਰ ਵੀ ਕਰ ਸਕਦੇ ਹੋ। ਤਾਂ ਕਿਸਾਨ ਵੀਰੋ, ਤੁਸੀਂ ਆਪਣੀ ਫਸਲ ਦਾ ਆਪ ਮੰਡੀਕਰਨ ਕਰੋ ਅਤੇ ਉਸ ਦੀ ਪ੍ਰੋਸੈਸਿੰਗ ਆਪ ਕਰੋ, ਤਾਂ ਕਿ ਤੁਹਾਨੂੰ ਮੰਡੀ ਤੋਂ ਛੁੱਟ, ਐਕਸਟਰਾ ਇਨਕਮ ਮਿਲੇ ਅਤੇ ਨਾਲ ਦੀ ਨਾਲ ਇਸ ਤੋਂ ਤੁਹਾਨੂੰ ਆਮਦਨ ਵੀ ਜ਼ਿਆਦਾ ਮਿਲੇ। ਪੰਜਾਬ ਦੇ ਵਿੱਚ ਹਰ ਪਰਿਵਾਰ ਨੂੰ ਲਗਭਗ ਸਬਜ਼ੀ ਦੀ ਆਪ ਦੀ ਜ਼ਰੂਰਤ ਪੈਂਦੀ ਪੈਂਦੀ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਆਪ ਦੇ ਜੇਕਰ ਉਹ ਸਬਜ਼ੀਆਂ ਦਾ ਆਪ ਮੰਡੀਕਰਨ ਕਰਨ, ਤਾਂ ਜਿੱਥੇ ਆਪਣੀ ਪਰਿਵਾਰ ਦੀ ਉਹਨਾਂ ਦੀ ਲੋੜ ਪੂਰੀ ਹੁੰਦੀ ਹੈ ਅਤੇ ਨਾਲ ਦੀ ਨਾਲ ਉਹਨਾਂ ਨੂੰ ਐਕਸਟਰਾ ਇਨਕਮ ਵੀ ਪ੍ਰੋਵਾਈਡ ਹੁੰਦੀ ਹੈ। ਤਾਂ ਇਸ ਕਰਕੇ ਮੈਂ ਛੋਟੇ ਕਿਸਾਨ ਵੀਰਾਂ ਨੂੰ ਇਹ ਜ਼ਰੂਰ ਤਰਜੀਹ ਦੇਵਾਂਗਾ ਕਿ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਮਾਡਲ ਪ੍ਰੋਜੈਕਟ ਦੇ 2.5 ਕਿੱਲੇ ਦੇ ਅਨੁਸਾਰ ਆਪਣੀ ਖੇਤੀ ਜ਼ਰੂਰ ਕਰਨ, ਜਿਸ ਦੇ ਵਿੱਚ ਆਪਣੀ ਫਲ ਦੀ ਖੇਤੀ ਅਤੇ ਨਾਲ ਦੇ ਨਾਲ ਸਬਜ਼ੀਆਂ ਦੀ ਖੇਤੀ ਅਤੇ ਡੇਅਰੀ ਦਾ ਕੰਮ ਬਹੁਤ ਉਜਵਲ ਤਰੀਕੇ ਦੇ ਨਾਲ ਕਰ ਸਕਦੇ ਨੇ ਅਤੇ ਆਪਣੇ ਪਰਿਵਾਰ ਦੀਆਂ ਲੋੜਾਂ ਬਹੁਤ ਹੀ ਚੰਗੇ ਢੰਗ ਨਾਲ ਪੂਰੀਆਂ ਕਰ ਸਕਦੇ ਨੇ। ਅਤੇ ਇਸ ਤੋਂ ਇਲਾਵਾ ਉਹ 1 ਲੱਖ ਤੋਂ ਲੈ ਕੇ 1.5 ਲੱਖ ਰੁਪਏ ਤੱਕ ਆਪਣੀ ਸਾਲਾਨਾ ਇਨਕਮ ਦੇ ਵਿੱਚ ਵਾਧਾ ਵੀ ਕਰ ਸਕਦੇ ਨੇ।
ਇਹਦੇ ਨਾਲ ਨਾਲ ਸਹਾਇਕ ਧੰਦਿਆਂ ਦੇ ਵਿੱਚ ਜਿਹੜਾ ਮਧੂਮੱਖੀ ਪਾਲਣ, ਸ਼ਹਿਦ ਪੈਦਾ ਕਰਨਾ, ਇਹ ਧੰਦਾ ਵੀ ਬਹੁਤ ਹੀ ਲਾਹੇਵੰਦਾ ਧੰਦਾ ਆ। ਔਰ ਇਹਦੇ ਵਿੱਚ ਅਸੀਂ ਕਿਸਾਨ ਨੂੰ ਵਿਭਾਗ ਟ੍ਰੇਨਿੰਗ ਦਵਾਉਂਦਾ, ਕ੍ਰਿਸ਼ੀ ਵਿਗਿਆਨ ਕੇਂਦਰਾਂ 'ਤੇ ਟ੍ਰੇਨਿੰਗ ਲੱਗਦੀ, ਯੂਨੀਵਰਸਿਟੀ ਟ੍ਰੇਨਿੰਗ ਲਾਉਂਦੀ ਹੈਗੀ ਆ। ਔਰ ਅਸੀਂ ਇਹਨਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਟ੍ਰੇਨਿੰਗ ਦਵਾ ਕੇ ਜਿਹੜਾ 50 ਬਕਸਿਆਂ ਤੋਂ ਸ਼ੁਰੂ ਕਰਵਾਉਂਦੇ ਆ, ਔਰ ਉਹਦੇ ਉੱਤੇ 50 ਬਕਸਿਆਂ ਦੇ ਉੱਤੇ ਲਗਭਗ ਜਿਹੜਾ ਤਕਰੀਬਨ 2 ਲੱਖ ਰੁਪਏ ਦਾ ਖਰਚਾ ਆਉਂਦਾ ਅਤੇ ਉਹਦੇ ਵਿੱਚ ਅਸੀਂ 40% ਜਿਹੜੀ ਸਬਸਿਡੀ ਆ ਕਿਸਾਨ ਵੀਰਾਂ ਨੂੰ ਉਹ ਵੀ ਅਸੀਂ ਦਿੰਦੇ, ਜਿਹੜੀ 80,000 ਰੁਪਏ ਬਣਦੀ ਹੈਗੀ ਆ। ਸੋ ਇਹਦੇ ਨਾਲ ਨਾਲ ਸਾਡੇ ਕੋਲ ਜਿਹੜਾ ਪੋਲੀ ਹਾਊਸ, ਨੈਟ ਹਾਊਸ ਔਰ ਇਹਦੇ ਵਿੱਚ ਵਾਕ ਇਨ ਟਨਲ ਜਿਹੜੀ ਹੈਗੀ ਆ, ਉਹਦੇ ਵਿੱਚ ਕਿਸਾਨ ਵੀਰ ਜਿਹੜੇ ਹੈਗੇ ਆ, ਛੋਟੇ ਆ ਜਾਂ ਜਿਨ੍ਹਾਂ ਕੋਲ ਜ਼ਮੀਨ ਘੱਟ ਆ, ਉਹ ਲਾ ਕੇ ਪਨੀਰੀਆਂ ਪੈਦਾ ਕਰਨ ਦਾ ਜਿਹੜਾ ਧੰਦਾ ਆ ਉਹਨੂੰ ਵੀ ਬਾਖੂਬੀ ਉਹ ਸ਼ੁਰੂ ਕਰ ਸਕਦੇ। ਔਰ ਬਹੁਤ ਸਾਰੇ ਪੰਜਾਬ ਦੇ ਕਿਸਾਨ ਵੀਰ ਹੈਗੇ ਆ ਜਿਹੜੇ ਸੀਜ਼ਨਲ ਸਬਜ਼ੀਆਂ ਦੀਆਂ ਪਨੀਰੀਆਂ ਉਹ ਨੈਟ ਹਾਊਸ, ਪੋਲੀ ਹਾਊਸ ਦੇ ਵਿੱਚ ਤਿਆਰ ਕਰਦੇ ਆ। ਔਰ ਜਿਹੜਾ ਨੈਟ ਹਾਊਸ, ਪੋਲੀ ਹਾਊਸ ਨੂੰ ਲਾਉਣ ਦੀ ਜਿਹੜੀ ਉਹਦੇ ਵਿੱਚ ਸਹਾਇਤਾ ਆ ਉਹ ਬਾਗਬਾਨੀ ਵਿਭਾਗ ਪੰਜਾਬ ਵੱਲੋਂ ਦਿੱਤੀ ਜਾਂਦੀ ਆ, ਤਕਨੀਕੀ ਜਾਣਕਾਰੀ ਦਿੱਤੀ ਜਾਂਦੀ ਆ। ਔਰ ਜਿਹੜਾ ਸਾਡਾ ਸੈਂਟਰ ਹੈ ਕਰਤਾਰਪੁਰ, ਉੱਥੇ ਅਸੀਂ 3 ਦਿਨ ਦੀ ਜਿਹੜੀ ਆ ਉਹ ਟ੍ਰੇਨਿੰਗ ਦਾ ਵੀ ਪ੍ਰਬੰਧ ਕਰਦੇ ਹਾਂ ਕਿਸਾਨ ਵੀਰਾਂ ਲਈ। ਔਰ ਉਹ ਟ੍ਰੇਨਿੰਗ ਲੈ ਕੇ, ਤਕਨੀਕੀ ਜਾਣਕਾਰੀ ਲੈ ਕੇ ਆਪਣੀ ਸਾਰੀ ਜਿਹੜੀ ਆ ਉਹ ਪੋਲੀ ਹਾਊਸ, ਨੈਟ ਹਾਊਸ ਜਾਂ ਵਾਕ ਇਨ ਟਨਲ ਜਿਹੜੀ ਆ ਉਹ ਲਾ ਸਕਦੇ ਆ। ਇਹ ਲਾਉਣ ਵਾਸਤੇ ਵੀ ਵਿਭਾਗ ਵੱਲੋਂ ਕੁਛ ਇੱਕ ਜਿਹੜੀਆਂ ਕੰਪਨੀਆਂ, ਫਰਮਾਂ, ਉਹਨਾਂ ਨੂੰ ਉਹਨਾਂ ਦੀ ਇੰਪੈਨਲਮੈਂਟ ਕੀਤੀ ਗਈ ਆ, ਉਹ ਰਜਿਸਟਰਡ ਨੇ ਵਿਭਾਗ ਦੇ ਕੋਲ। ਤੁਸੀਂ ਉਹਨਾਂ ਕੰਪਨੀਆਂ ਦੇ ਨਾਲ ਜਿਹੜਾ ਰਾਬਤਾ ਕਾਇਮ ਕਰਕੇ ਔਰ ਵਿਭਾਗ ਦੇ ਨਾਲ ਰਾਬਤਾ ਕਾਇਮ ਕਰਕੇ ਤੁਸੀਂ ਇਹ ਜਿਹੜੇ ਇਹੋ ਜਿਹੇ ਯੂਨਿਟ ਹੈਗੇ ਆ ਜਿੱਥੋਂ ਕਿਸਾਨ ਨੂੰ ਬਹੁਤੀ ਆਮਦਨ ਜਿਹੜੀ ਹੋ ਸਕਦੀ, ਔਰ ਇਹ ਧੰਦਾ ਬੜਾ ਹੀ ਪ੍ਰਫੁੱਲਤ ਹੋ ਰਿਹਾ ਅੱਜ ਦੇ ਟਾਈਮ ਦੇ ਵਿੱਚ। ਪਨੀਰੀਆਂ ਦਾ ਜਿਹੜਾ, ਪਨੀਰੀਆਂ ਪੈਦਾ ਕਰਕੇ ਵੇਚਣੀਆਂ ਵੱਖ-ਵੱਖ ਫਸਲਾਂ ਦੀਆਂ, ਉਹ ਬੜਾ ਹੀ ਪ੍ਰਫੁੱਲਤ ਧੰਦਾ ਹੈਗਾ। ਇਹਦੇ ਵਿੱਚ ਬਹੁਤ ਹੀ ਸਾਰੇ ਕਿਸਾਨ ਵੀਰ ਜਿਹੜੇ ਪੰਜਾਬ ਦੇ ਅੰਦਰ ਉਹ ਚੰਗੇ ਪੈਸੇ ਜਿਹੜੇ ਆ, ਚੰਗਾ ਮੁਨਾਫਾ ਕਮਾ ਰਹੇ ਆ ਔਰ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚੋਂ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕਰ ਰਹੇ ਆ, ਆਪਣਾ ਆਰਥਿਕ ਪੱਧਰ ਨੂੰ ਉੱਚਾ ਕਰ ਰਹੇ ਆ। ਔਰ ਇਹਨਾਂ ਦੇ ਨਾਲ ਨਾਲ ਕਿਉਂਕਿ ਅੱਜ ਕੱਲ੍ਹ ਸਾਰੇ ਲੋਕ ਜਿਹੜੇ ਆ ਉਹ ਸਿਹਤ ਪ੍ਰਤੀ ਬੜੇ ਜਾਗਰੂਕ ਹੈਗੇ ਆ, ਸੋ ਬਿਨਾਂ ਖਾਦਾਂ ਤੋਂ, ਕੈਮੀਕਲ ਖਾਦਾਂ ਤੋਂ ਬਿਨਾਂ ਸਬਜ਼ੀਆਂ ਪੈਦਾ ਕਰਨਾ ਜਾਂ ਫਲ ਪੈਦਾ ਕਰਨਾ, ਉਹਦੇ ਵਾਸਤੇ ਵਿਭਾਗ ਵੱਲੋਂ ਇੱਕ ਗੰਡੋਆ ਖਾਦ ਤਿਆਰ ਕਰਨ ਦਾ ਜਿਹੜਾ, ਜਿਹਨੂੰ ਅਸੀਂ ਵਰਮੀ ਕੰਪੋਸਟ ਕਹਿੰਦੇ ਆ, ਵਰਮੀ ਕੰਪੋਸਟ ਯੂਨਿਟ ਲਾਉਣ ਵਾਸਤੇ ਵੀ ਜਿਹਦਾ ਖਰਚਾ ਲਗਭਗ 1 ਲੱਖ ਰੁਪਏ ਆਉਂਦਾ, ਔਰ ਉਹਦੇ ਉੱਤੇ ਵਿਭਾਗ ਵੱਲੋਂ 50% ਜਿਹੜੀ ਸਬਸਿਡੀ, ਉਹ ਲਗਭਗ 50,000 ਰੁਪਏ ਜਿਹੜੀ ਆ ਉਹ ਕਿਸਾਨ ਵੀਰਾਂ ਦੀ ਮਦਦ ਕੀਤੀ ਜਾਂਦੀ ਆ, ਤਾਂ ਜੋ ਕਿਸਾਨਾਂ ਨੂੰ ਸਬਸਿਡੀ ਦੇਣ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਇਸੇ ਤਰ੍ਹਾਂ ਜੇ ਕੋਈ ਹੋਰ ਵੀ ਕਿਸਾਨ ਜਿਹੜੇ ਉਹ ਆਪਣਾ ਕੋਈ ਕੋਲਡ ਸਟੋਰ ਲਾਉਣਾ ਚਾਹੁੰਦੇ ਆ, ਮਲਟੀ ਚੈਂਬਰ ਕੋਲਡ ਸਟੋਰ ਲਾਉਣਾ ਚਾਹੁੰਦੇ ਆ, ਉਹਦੇ ਉੱਤੇ ਵੀ ਵਿਭਾਗ ਵੱਲੋਂ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ। ਸੋ ਭਾਰਤ ਸਰਕਾਰ, ਪੰਜਾਬ ਸਰਕਾਰ ਬਹੁਤ ਹੀ ਤਤਪਰ ਆ ਕਿਸਾਨਾਂ ਦੇ ਆਰਥਿਕ ਪੱਧਰ ਨੂੰ ਉੱਪਰ ਚੱਕਣ ਲਈ, ਉਹਨਾਂ ਦੀ ਆਰਥਿਕ ਮਦਦ ਕਰਨ ਲਈ, ਔਰ ਇਸ ਜਿਹੜਾ ਕਣਕ ਝੋਨੇ ਦਾ ਫਸਲੀ ਚੱਕਰ ਹੈ ਉਹਦੇ ਵਿੱਚੋਂ ਕਿਸਾਨ ਵੀਰਾਂ ਨੂੰ ਬਾਹਰ ਕੱਢ ਕੇ ਔਰ ਉਹਨਾਂ ਨੂੰ ਨਵੇਂ ਜਿਹੜੀਆਂ ਲੀਹਾਂ ਤੇ ਤੋਰ ਕੇ ਉਹਨਾਂ ਦੇ ਆਰਥਿਕ ਪੱਧਰ ਨੂੰ ਉੱਚਾ ਚੱਕਣ ਲਈ ਹਮੇਸ਼ਾ ਹੀ ਜਿੱਥੇ ਸਰਕਾਰਾਂ ਤਤਪਰ ਨੇ, ਉੱਥੇ ਹੀ ਮੇਰਾ ਬਾਗਬਾਨੀ ਵਿਭਾਗ ਪੰਜਾਬ, ਮੇਰੇ ਬਾਗਬਾਨੀ ਵਿਭਾਗ ਪੰਜਾਬ ਦਾ ਹਰ ਇੱਕ ਅਫਸਰ, ਸਟਾਫ ਮੈਂਬਰ, ਫੀਲਡ ਸਟਾਫ ਉਹ ਹਮੇਸ਼ਾ ਹੀ ਤਤਪਰ ਹੈ ਔਰ ਕਿਸਾਨਾਂ ਦੀ ਮਦਦ ਦੇ ਵਿੱਚ ਤਿਆਰ ਰਹਿੰਦੇ ਆ।
ਖੇਤੀ ਖਰਚੇ ਘਟਾ ਕੇ ਅਤੇ ਖੇਤੀ ਤਕਨੀਕਾਂ ਦੀ ਵਰਤੋਂ ਕਰਕੇ ਛੋਟੇ ਅਤੇ ਘੱਟ ਜ਼ਮੀਨ ਵਾਲੇ ਕਿਸਾਨਾਂ ਦਾ ਆਰਥਿਕ ਵਿਕਾਸ ਹੋਣਾ ਪੂਰੀ ਤਰ੍ਹਾਂ ਸੰਭਵ ਹੋ ਸਕਦਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਖੇਤੀਬਾੜੀ ਵਿਭਾਗ ਪੰਜਾਬ ਅਤੇ ਭਾਰਤ ਸਰਕਾਰ ਦੇ ਹੋਰ ਬਹੁਤ ਸਾਰੇ ਵਿਭਾਗ ਛੋਟੇ ਅਤੇ ਘੱਟ ਜ਼ਮੀਨ ਵਾਲੇ ਕਿਸਾਨਾਂ ਲਈ ਲਾਭਕਾਰੀ ਸਹੂਲਤਾਂ ਅਤੇ ਤਕਨੀਕੀ ਜਾਣਕਾਰੀ ਮੁਹੱਈਆ ਕਰਵਾ ਰਹੇ ਹਨ, ਤਾਂ ਜੋ ਛੋਟੇ ਕਿਸਾਨਾਂ ਦੀ ਆਰਥਿਕਤਾ ਮਜ਼ਬੂਤ ਹੋ ਸਕੇ।